ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਆਨੰਦ ਮਾਣਨ ਆਪਣੀ ਜ਼ਿੰਦਗੀ ਦਾ, ਕਿਉਂਕਿ ਜਿਹੜੀ ਜ਼ਿੰਦਗੀ ਆ ਉਹ ਇੱਕੋ ਵਾਰ ਮਿਲਦੀ ਆ। ਇਹਦੇ ਵਿੱਚ ਸੁੱਖ ਦੁੱਖ ਆਉਂਦੇ ਆ, ਬੜੇ ਆਰਾਮ ਦੇ ਨਾਲ ਬੰਦੇ ਨੂੰ ਕੱਟਣੇ ਚਾਹੀਦੇ ਆ। ਦੁੱਖ ਵੀ ਆਉਂਦੇ ਨੇ, ਸੁੱਖ ਵੀ ਆਉਂਦੇ ਨੇ, ਇਹੀ ਜ਼ਿੰਦਗੀ ਦੇ ਨਾਮ ਆ। ਜੇ ਉਤਰਾਅ ਚੜ੍ਹਾਅ ਆਉਂਦਾ ਰਹੂਗਾ ਤਾਂ ਠੀਕ ਹੁੰਦਾ ਹੈ। ਤਾਂ ਚਲੋ ਜੀ, ਅੱਜ ਤੁਹਾਨੂੰ ਮੈਂ ਤਾਂ ਮਤਲਬ ਕਹਿਣ ਦਾ ਭਾਵ ਵੀ ਮੈਂ ਐਂ ਲੱਗਦਾ ਵੀ ਮੈਂ ਮਕਾਨ ਆ ਜਿਹੜਾ ਆਪਣਾ, ਮੇਰਾ ਮਕਾਨ ਆ ਵੀ ਹਵੇਲੀ ਦੇ ਨਾਲ, ਜਿਹੜੀ ਹਵੇ- ਖਾਣੇ ਵਾਲੀ ਹਵੇਲੀ ਨਹੀਂ ਜਿੱਕਣਾ ਜਲੰਧਰ ਰੋਡ 'ਤੇ ਲੈ ਕੇ ਇੱਧਰ ਨੂੰ ਚੰਡੀਗੜ੍ਹ ਰੋਡ ਨੂੰ ਦੋ ਤਿੰਨ ਹਵੇਲੀਆਂ ਆਉਂਦੀਆਂ ਖਾਣੇ ਵਾਲੀਆਂ, ਹੈ ਨਾ, ਵੀ ਉਹ ਮੇਰਾ ਐਂ ਲੱਗਦਾ ਮਕਾਨ ਖਿਸਕ ਕੇ ਹਵੇਲੀ ਦੇ ਨੇੜੇ ਚਲੇ ਗਿਆ। ਉਹ ਕਾਹਤੇ ਜੀ? ਉਹ ਕਿਉਂਕਿ ਦੇਖੋ ਜਿਹੜੀ ਹਵੇਲੀ ਆ, ਹਵੇਲੀ ਦੇ ਵਿੱਚ ਇੰਨੀਆਂ ਡਿਸ਼ਾਂ ਬਣਦੀਆਂ, ਖੁਸ਼ਬੂਆਂ ਆਉਂਦੀਆਂ, ਹੈ ਨਾ, ਅਤੇ ਲੋਕ ਭਾਂਤ ਭਾਂਤ ਦੇ ਖਾਣੇ ਖਾਂਦੇ ਹੈ ਨਾ ਹਵੇਲੀ ਦੇ ਵਿੱਚ। ਮੇਰਾ ਘਰੇ ਹਵੇਲੀ ਬਣ ਗਿਆ, ਭਾਂਤ ਭਾਂਤ ਦੇ ਖਾਣੇ ਰੋਜ਼ ਬਣਦੇ ਆ, ਆਨੰਦ ਆਇਆ ਪਿਆ ਭਾਈ, ਪੂਰਾ ਆਨੰਦ ਆ। ਜ਼ਿੰਦਗੀ ਆਨੰਦ ਵਿੱਚ ਬਤੀਤ ਕਰਨੀ ਚਾਹੀਦੀ ਆਪਾਂ ਨੂੰ ਵਾਕਈ।
ਤੀਆਂ ਲੱਗੀਆਂ ਪਈਆਂ, ਮੇਲੇ ਲੱਗੇ ਪਏ ਨੇ।
ਤੇ ਹੈਂ ਮੇਲੇ ਲੱਗੇ ਵੇ। ਮਿਲਾਉਂਦਾ ਤੁਹਾਨੂੰ ਮੈਂ ਉਹ ਅ, ਇੱਕ ਮਿੰਟ ਮਾੜਾ ਜਿਹਾ। ਉਧਰ ਟਰੈਕਟਰ ਲੱਗਿਆ ਹੋਇਆ ਸੀ ਜੀ ਵਾਹੁਣ, ਉਹਦੇ ਵਿੱਚ ਉਹਨੇ ਸਾਊਂਡ ਸੂੰਡ ਜਿਹਾ ਚਲਾਇਆ ਹੋਇਆ ਸੀਗਾ। ਮੈਂ ਕਿਹਾ ਕਾਪੀਰਾਈਟ ਨਾ ਆ ਜਾਵੇ, ਫਿਰ ਤੈਨੂੰ ਬਹੁਤ ਕੁਝ ਦਾ, ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਅਤੇ ਮੈਨੂੰ ਫੀਲਿੰਗਾਂ ਹਵੇਲੀਆਂ ਵਾਲੀਆਂ ਆ ਰਹੀਆਂ, ਖੁਸ਼ਬੂਆਂ ਨਿਕਲਦੀਆਂ ਇੱਧਰ ਤੇ ਉੱਧਰ ਨੂੰ ਜਾ ਰਹੀਆਂ ਜੀ, ਆਨੰਦ ਆਇਆ ਪਿਆ ਬਾਈ, ਕਿਆ ਬਾਤ ਹੈ। ਉੱਥੇ ਤੇ ਗੱਲ ਸ਼ੁਰੂ ਕਰਦਾ ਦੁਬਾਰੇ ਫੇਰ। ਅਤੇ ਸ਼੍ਰੀਮਤੀ ਵੀ, ਸ਼੍ਰੀਮਤੀ ਵੀ ਵੈਸੇ ਦੋਨੇ ਜਣੀਆਂ ਰਲ ਗਈਆਂ ਹੈ ਆਪਸ ਦੇ ਵਿੱਚ। ਮੈਂ ਦੂਸਰੇ ਕੈਮਰੇ 'ਤੇ ਦਿਖਾਉਂਦਾ ਹੁਣ ਤੁਹਾਨੂੰ। ਲਓ ਜੀ, ਇੱਕ ਨਾ ਆਨੰਦ ਮੰਗਲ ਪੂਰਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੰਮ ਚੱਲੀ ਜਾਵੇ, ਪ੍ਰਸ਼ਾਦੇ ਛਕੇ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਲੱਗੇ ਰੱਖੇ।
ਰੱਖੇ। ਹੂੰ
ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਕਚੌਰੀਆਂ ਵੀ।
ਸਿੱਧਾ ਹੀ।
ਹਾਂ, ਪਤਾ ਕਿਆ ਹੋਇਆ?
ਆਹ ਦੀ ਬੋਤਲ ਲਿਆਤੀ ਇਹਨਾਂ ਨੂੰ ਤੇਲ ਦੀ।
ਹੂੰ ਬੈਠੇ ਬਿਠਾਏ ਬਸ ਮੈਂ ਕਿਹਾ ਦੀਦੀ ਕਿਆ ਬਣਾਈਏ, ਕਿਆ ਬਣਾਈਏ?
ਹੂੰ
ਦੀਦੀ ਕਹਿੰਦੀ ਚੱਲ ਦੇਖ ਲੈਂਦੇ ਆ ਵੀ ਕਿਆ ਬਣਾਈਏ। ਮੈਂ ਕਿਹਾ ਤੁਸੀਂ ਦੱਸੋ ਚੱਲ ਅੱਜ। ਦੀਦੀ ਕਹਿੰਦੇ ਕਚੌਰੀਆਂ ਬਣਾ ਲੈਂਦੇ ਆ।
ਚੱਕ ਦੇ ਵੱਟੇ।
ਮੈਂ ਕਿਹਾ ਚੱਲ ਕਹਿਣ ਦੀ ਦੇਰ ਆ, ਬਣਾ ਲੈਂਦੇ ਆ ਆਪਾਂ। ਅਸੀਂ ਜਦੇ ਫਟਾਫਟ ਆਲੂ ਚੀਰੇ ਰਾਤੀ।
ਗੱਲ ਤਾਂ ਠੀਕ। ਮਾਈ ਫੇਵਰੇਟ।
ਹਾਂ, ਥੋੜ੍ਹੇ
ਤੇ ਜੈਸਮੀਨ ਨੂੰ ਜੇ ਹੁਣ ਫੋਨ ਕਰਤਾ, ਉਹਨਾਂ ਨੇ ਕਹਿਣਾ ਸਾਡੇ ਵਾਸਤੇ ਭੇਜ ਦਿਓ। ਜੈਸਮੀਨ ਆ ਗਈ, ਉੱਥੇ ਗਈ ਵੀ ਸੀਗੀ ਉਹ ਰਾਜਾ ਰਾਜਾ ਜੀ ਦੇ।
ਵੈਸੇ ਮੇਰੇ ਫੋਨ ਹੀ ਨਹੀਂ ਹੋਇਆ ਹੈਗਾ। ਲਾਈਟ ਨਹੀਂ ਦੀ ਹੈਗੀ ਵੀ ਇਹਦੇ ਬਾਅਦ ਚੋਂ ਅਸੀਂ ਕੱਪੜੇ ਕੁੱਪੜੇ ਧੋਤੇ, ਨਿਆਣੇ ਨੂੰ ਨਹਿਲਾਏ, ਫਿਰ ਡੰਗਰਾਂ ਡੁੰਗਰਾਂ ਦਾ ਨਿਬੇੜਿਆ।
ਅੱਛਾ ਅੱਛਾ ਅੱਛਾ। ਹੂੰ ਹਾਂ, ਵਧੀਆ ਕਰਿਆ।
ਹਾਂ, ਤਾਂ ਕਰਕੇ ਫਿਰ।
ਹਾਂ,
ਮੈਂ ਤਾਂ ਚਾਚੂ ਆ ਦੇਖੋ ਕਿਹਦੇ ਕੱਪੜੇ ਆ।
ਕਿਹਦੇ ਇਹ? ਸਤਿ ਸ਼੍ਰੀ ਅਕਾਲ ਤਾਂ ਤੂੰ ਬੁਲਾਉਂਦਾ ਨਹੀਂ।
ਸਤਿ ਸ਼੍ਰੀ ਅਕਾਲ।
ਕਿਹਦੇ ਕੱਪੜੇ ਮੇਰੇ ਪੁੱਤ ਨੇ ਪਾਏ ਵੇ ਇਹ?
ਕੰਨ ਦੇ।
ਅੱਛਾ, ਇਹ ਤਾਂ ਮੈਂ ਕਹਿੰਦਾ ਕਰਨ ਦੇ ਨਵੇਂ ਆਏ ਜਿਹੜੇ ਉਹੀ ਪਾਏ ਵੇ ਨਾ।
ਤੇ ਇਹਨੂੰ ਆਏ ਪੁੱਛੋ ਵੀ ਤਾਂ ਛੁੱਟੀ ਕਰੀਏ ਸਕੂਲ ਦਾ ਕਿਆ ਕਰਨਾ?
ਸਕੂਲ ਦੀ ਛੁੱਟੀ ਆ ਨਾ, ਅੱਜ ਤਾਂ ਸੰਡੇ ਆ, ਅੱਜ ਕਾਹਦੀ ਛੁੱਟੀ ਦੀ?
ਉਹ ਕੱਲ ਕੱਲ ਦੀ ਛੁੱਟੀ ਕਰੀਏ ਜਿਹੜੀ ਤੈਂ ਵੀ ਹੁਣ ਇਹ ਕੱਲ ਨੂੰ ਵੀ ਕਰਨੇ ਨੇ ਫਿਰਦੇ।
ਕੱਲ੍ਹ ਨੂੰ ਕਰਨੀ ਹੈ। ਨਹੀਂ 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 ਨਹੀਂ, ਛੁੱਟੀ ਨਹੀਂ ਕਰਨੀ ਮੈਂ ਸਕੂਲ ਤੇ।
ਆ ਮੇਰੇ ਕੋ ਮੇਰੇ ਕੋ ਆਪਣੇ ਫਰੈਂਡ ਦਾ ਹੈਗਾ ਨੰਬਰ।
ਖਾਂ ਫਿਰ ਕਿਆ ਕਹੂੰਗੇ ਉਹਦੇ ਨੰਬਰ 'ਚ?
ਉਹ ਤੇ ਕੰਮ ਕੰਮ ਕਰਾ ਦੇਣਾ।
ਅੱਛਾ, ਕੰਮ ਮੰਗਾ ਲੈਣਾ ਉਹਦੇ ਕੋਲ ਤੇ।
ਕੰਮ ਲੈ ਲੇਗਾ
ਭਾਬੀ ਬੜੀ ਸਕੀਮਾਂ ਲਈ। ਹਾਂ, ਸਤਿ ਸ੍ਰੀ ਅਕਾਲ ਜੀ। ਤੁਹਾਡੀ ਬੜੀ ਸਕੀਮਣ ਕੁੜੀ ਜੰਮੀ ਹੈ ਤਾਂ ਹੈ ਐਨ ਪੂਰੀਆਂ ਸਕੀਮਾਂ ਲਾਉਂਦੀ ਇਹ ਹੈਂ।
ਮੈਂ ਨੰਬਰ ਤਾਂ ਹੀ ਲਿੱਤਾ ਦਾ ਮੈਂ ਨੰਬਰ ਤਾਂ ਹੀ ਲਿੱਤਾ ਦਾ, ਮੈਂ ਛੁੱਟੀ ਕਰੂਗੀ ਮੈਨੂੰ ਕੰਮ।
ਦੂਏ ਨੂੰ ਪੁੱਛਿਓ ਤਾਂ ਸਿੱਧਾ ਰੋੜੇ ਲੱਗ ਜਾਂਦਾ। ਕਰਨ ਨੂੰ ਫੜ ਕੇ ਪਤਾ ਕਿਆ ਕਹਿੰਦਾ? ਕਰਨ ਵੀਰੇ, ਮੈਂ ਤਾਂ ਤੇਰੇ ਸਕੂਲ ਵਿੱਚ ਲੱਗ ਜਾਣਾ। ਕਰਨ ਬੋਲਿਆ ਨਹੀਂ। ਚਲੋ ਆਪਣੇ ਕ- ਮਤਲਬ ਸ਼ਰਟ ਚ ਪਾਉਣ ਚ ਮਗਨ ਤਾਂ ਹੈ, ਵੀੜੇ ਬੋਲਦਾ ਨਹੀਂ, ਮੈਂ ਤੇਰੇ ਸਕੂਲ ਵਿੱਚ ਲੱਗ ਜਾਵਾਂ। ਮੈਂ ਕਿਹਾ ਤੂੰ ਕਹਦੇ ਵੀ ਲੱਗ ਜਾ। ਦਿਲ ਲੱਗ ਗਿਆ ਥੋੜਾ।
ਹੁਣ ਇਹਦੇ ਵਿੱਚ ਨਾ ਨੂਣ ਮਿਰਚ ਨਾ ਮਾੜਾ ਜਿਹਾ ਹਿਸਾਬ ਗੱਲ ਪਾ ਦਿਓ।
ਠੀਕ ਹੈ।
ਕਿੰਨੇ ਇਹ ਆਲੂ ਘੱਟ ਘੱਟਦੇ ਤਾਂ ਨਹੀਂ ਹੈਗੇ ਹੁਣ ਇਹ? ਠੀਕ ਹੈ, ਠੀਕ ਹੈ।
ਨਹੀਂ ਨਹੀਂ, ਟੈਨਸ਼ਨ ਨਾ ਲਓ।
ਟੈਨਸ਼ਨ ਤਾਂ ਚੱਲ ਲੈਣ ਦਾ ਹੀ ਨਾ ਆ, ਟੈਨਸ਼ਨ ਲੰਦੇ ਦਿੰਦੇ ਅਸੀਂ ਘੱਟ ਦਿੰਦੇ ਆ, ਅਸੀਂ ਟੈਨਸ਼ਨ ਲੰਦੇ ਘੱਟ ਦਿੰਦੇ ਜ਼ਿਆਦਾ। ਪਾ ਦੇ ਹੁਣ।
ਨਾ, ਬਹੁਤ ਆ, ਘੱਟ ਹੈ ਦੀਦੀ।
ਲੈ ਭਾਬੀ, ਪੈਣਾ ਨਹੀਂ ਚਾਹੀਦਾ
ਬਹੁਤ ਆ, ਮੈਂ ਤਾਂ ਕਹਿੰਦੀ
ਮੈਂ ਨਹੀਂ ਆਵਾ।
ਇੰਨਾ ਹੋਰ ਪੈਣਾ ਹਾਲਾ
ਬਸ ਪੁੱਤ, ਤੂੰ ਨਹੀਂ।
ਸਹੀ ਪੈ ਜਾਣਾ ਤਾਂ ਹੋਰ ਸੱਚ ਵਿੱਚ।
ਡੱਬਾ ਹੀ ਚੱਕ ਕੇ ਪਾ ਦੇਵਾਂ।
ਲੈ, ਇਹ ਬਹੁਤ ਸਿਆਣੀ ਹੋ ਗਈ, ਘਰ ਨੂੰ ਸਮਾਨ ਬਚਾਉਣ ਲੱਗੀ। ਲੈ ਦੱਸ, ਹੱਥ ਕਰ ਇਹ ਬਸ ਕਰ। ਲੈ ਸਾਰੇ ਨੂਣ ਗੇਰਤਾ।
ਸਾਹ ਨੂੰ ਠੋਕ।
ਹੁਣ ਦੱਸ ਅਸੀਂ ਕਿਆ ਕਰੂੰਗੇ, ਨੂਣ ਕਿੱਥੇ ਲੈ ਕੇ ਆਉਂਗੇ?
ਹਾਂ,
ਖਤਮ ਕਰਤਾ ਇਹ ਇਹ ਹਾਲ।
ਆਹ ਪਿਆ ਆਹ ਵੀ।
ਚੱਲ ਉਹ ਵੀ ਸਾਰੀ ਉਹ ਖਤਮ ਕਰਦੀ। ਚੱਲ ਮੇਰੇ ਭਾਈ।
ਬਸ ਕਰੀਏ ਦੀਦੀ। ਪਾਉਣੀ ਆ?
ਨਹੀਂ, ਇਹਦੇ ਵਿੱਚ ਤੁਸੀਂ ਹਾਂ ਮਿਰਚਾਂ ਜਿਹੜੀਆਂ ਪਈਆਂ ਆਦਾ
ਪਾਉਣਾ ਇਹ ਪਾਉਣਾ ਅੱਧਾ ਅੱਧਾ ਪਹਿਲਾਂ ਜਿਹੜਾ।
ਕਾਲੀਆਂ ਮਿਰਚਾਂ ਤੁਸੀਂ ਸਬਜ਼ੀ ਪਾਤੀ, ਮੈਂ ਇੰਨੀਆਂ ਪਾਤੀ ਵਿੱਚ ਇਹ ਵੀ।
ਉਹ
ਨਹੀਂ, ਵਧੀਆ ਗੱਲ ਆ। ਉਹ ਕਿਹੜੇ ਕੌੜੀਆਂ ਹੁੰਦੀਆਂ ਇੰਨੀਆਂ।
ਸਾਹ ਨੂੰ ਠੋਕ ਕੇ ਰੱਖਿਆ।
ਲੈ ਵੀ ਹੁਣ ਢਿੱਡ ਵਿੱਚ ਜਲਣ ਅੱਜ ਹੋਣੀ ਓ ਹੋਣੀ ਆ ਰਾਤ ਨੂੰ।
ਚਾਚੂ ਫਿਰ ਤਾਂ ਚਾਚੂ ਅੱਜ ਸਾਹ ਨੂੰ ਠੋਕਤਿਆ।
ਹਾਂ ਪੁੱਤ, ਅੱਛਾ ਠੀਕ ਹੈ।
ਆ ਦੇਖ ਤੇ ਖੱਟੀ ਲੱਗਦੀ ਮਿੱਠੀ।
ਖੱਟੀ ਮਿੱਠੀ।
ਦੇਖਦੇ ਆ ਜ਼ਿਆਦਾ ਖੱਟੀ ਹੋਈ ਵੈਸੇ ਕਚੌਰੀਆਂ ਖਾਣੀਆਂ ਨਹੀਂ।
ਹੂੰ ਸੋ ਵੀ ਤੁਹਾਡਾ ਹਾਂ ਕੰਮ ਤਾਂ ਹੋ ਚੱਲਿਆ ਹੁਣ।
ਪੁੱਠਾ ਘੁਮਾ ਦੋ।
ਜੇ ਤੁਸੀਂ ਤੇਲ ਵੀ ਚੜਾ ਲਓ ਨਾਲ ਤਾਂ ਚੰਗੀ ਗੱਲ ਨਹੀਂ ਹੈਗੀ ਵੀ ਛੇਤੀ ਹੋ ਜੂ ਤੁਹਾਡਾ ਕੰਮ। ਨਾਲੇ ਭੱਠੀ ਵਾਲੇ ਨੇ ਭਾਈ ਫੋਨ ਕਰਤਾ, ਕਹਿੰਦੇ ਮੇਰੀ ਸਾਡੀ ਭੱਠੀ ਵੀ ਮੋੜ ਦਿਓ।
ਹਾਏ,
ਮੈਨੂੰ ਹਾਰ ਕੇ ਦੱਸਣਾ ਪੈ ਗਿਆ ਉਹਨਾਂ ਨੂੰ। ਮਹਾ ਅਸੀਂ ਕਚੌਰੀਆਂ ਲੱਗੇ ਬਣਾਉਣ।
ਹਾਂ,
ਕਹਿੰਦਾ ਫਿਰ ਅਸੀਂ ਆਪਣੇ ਘਰਦਿਆਂ ਨੂੰ ਕਹਿ ਦਈਏ। ਮਹਾ ਹਾਂ ਵੀ ਇਹ ਦੱਸ ਦਿਓ ਭਾਈ ਨੇਤਰ ਕਚੌਰੀਆਂ ਲੱਗਿਆ ਬਣਾਉਣ, ਤੁਸੀਂ ਵੀ ਆਪਣੇ ਆਲੂ ਉਲੂ ਦੇਖ ਲਓ।
ਦੇਖੀ ਇਹ ਨਹੀਂ, ਮੇਰੀ ਗੱਲ ਸੁਣੋ, ਹਜ਼ਾਰ ਰੁਪਏ ਦੀ ਆਉਣੀ ਹੈ, ਲੈ ਕੇ ਆਓ।
ਹਾਂ, ਉਹ ਆਪਣੀ ਆਪਣੀ ਭੱਠੀ ਹੁਣ ਦਾਣੇ ਕਰਤੀ
ਉਹ ਨਹੀਂ ਲੈ ਕੇ ਆਉਣੀ, ਇਹੀ ਜੀ ਲੈ ਕੇ ਆਓ।
ਹੈਗੀ ਮੰਮਾ ਇਹਦੇ ਕੋਲ ਵੀ ਪੱਟੀ।
ਰੋਂਡੀ ਹੈ ਬਈ ਇਹਨੂੰ ਤੁਹਾਡੀ।
ਨਹੀਂ, ਕੋਈ ਗੱਲ ਨਹੀਂ, ਹੱਦ ਹੋ ਗਈ।
ਉਹ ਦਾਣੇ ਕਰ ਦੇਣੀ ਜਾਣੀ ਪੱਕੀ ਉਹ।
ਹਾਂ, ਬਸ ਕੋਈ ਨਾ।
ਚੱਲ ਫਿਰ ਲੈ ਆਉਂਦੇ ਹਾਂ। ਹੋਰ ਦੱਸ। ਅੱਛਾ, ਮੇਥੀ ਵੀ ਪਾਤੀ ਵਿੱਚ ਸੋ ਫਿਰ ਤਾਂ ਦੂਆ ਜਿਹੜੇ ਗਰਮ ਮਸਾਲੇ ਜੇ ਦੂਏ ਪਏ ਆ ਉਹ ਵੀ ਪੈ ਸਕਦੇ ਆ ਨਾ।
ਠੀਕ ਹੈ।
ਪਾ ਦੇ, ਚੱਕ ਲੈ ਭਾਬੀ ਜਾ ਕੇ ਅੰਦਰ ਪਏ, ਦੱਸ ਦੇ ਭਾਬੀ ਨੂੰ ਤਾਂ ਪਤਾ ਹੀ ਕਿੱਥੇ ਪਏ ਹੁਣ।
ਇਹ ਵੀ ਮਾੜੇ ਜ਼ਿਆਦਾ
ਸਾਡੇ ਬਾਈ ਨੂੰ ਰਾਤ ਦੇਖ ਗਿਆ ਖਾਟੂ ਸ਼ਾਮ ਸੁਪਨੇ ਵਿੱਚ, ਕਹਿੰਦਾ ਮੈਂ ਕਹਿੰਦਾ ਤੇਰੇ ਕੰਨੇ ਇੱਧਰ ਗੱਡੀ ਵਿੱਚ ਖਾਟੂ ਸ਼ਾਮ ਨੂੰ ਜਾਂਦਾ। ਮੈਂ ਕਿਹਾ ਭਾਈ ਪਲਾਨ ਕਰ ਲਾ, ਹੋਰ ਕਿਆ ਕਰਨਾ, ਤੈਨੂੰ ਘੁਮਾ ਲਿਆਉਂਦੇ ਫਿਰ। ਸੁਣਿਆ ਹੋਇਆ ਤਾਂ ਹੈ, ਮੈਂ ਗਿਆ ਤਾਂ ਮੈਂ ਵੀ ਕਦੇ ਨਹੀਂ ਹੈਗਾ ਉੱਥੇ ਨੂੰ, ਪਤਾ ਨਹੀਂ ਕਿੱਧਰ ਪੈਂਦਾ ਉਹ, ਕਦੇ ਨੈੱਟ ਪਰ ਵੀ ਨਹੀਂ ਕੱਢ ਕੇ ਦੇਖਿਆ ਹੈਗਾ। ਖਾਟੂ ਸ਼ਾਮ ਮੈਂ ਕਿੱਥੇ ਦੇਖਿਆ ਤਾਂ ਇਹਦਾ ਉਹ ਇੱਕ ਪੋਸਟਰ ਲੱਗਿਆ ਵਾ ਸੀਗਾ, ਉਹ ਉੱਥੇ ਬੇਲਾ ਚੌਂਕ 'ਚ ਲੱਗਿਆ ਵਾ ਤਾਂ ਪਤਾ ਨਹੀਂ ਕਿਤੇ ਲੱਗਿਆ ਵਾ ਸੀਗਾ। ਬਸ ਫਿਰ ਕਰਦਾ ਜੇ ਚਾਹੇ ਬਾਈ ਦਾ ਮਨ ਹੋਇਆ ਚਾਚੇ ਨੂੰ ਵੀ ਕਰ ਲੈਣਾ ਕਹਿ ਤਿਆਰ ਇੱਕ ਅੱਧਾ।
ਨਹੀਂ, ਤੁਸੀਂ ਯਾਰ ਵੀਰ ਜੀ ਜਾਓ,
ਹਾਂ ਚੱਲ ਦੇਖ ਲਾਂਗੇ। ਠੀਕ ਹੈ, ਠੀਕ ਓਕੇ।
ਚਾਚਾ ਨੂੰ ਕੰਮ ਕਰਨ ਦਿਓ ਆਪਣਾ।
ਇਹ ਤੇਰੇ ਪਿੰਡ ਕੋਈ ਉਹ ਜਿਹੜਾ ਮੁੰਡਾ ਬਾਹਰ ਮਰ ਗਿਆ ਤਾਂ ਉਹਦੀ ਲੋਥ ਆ ਗਈ ਅੱਜ। ਕੋਈ ਮਰ ਗਿਆ ਤਾਂ, ਕੋਈ ਬਾਹਰਲੇ ਮੁਲਕ ਮਰ ਗਿਆ ਤਾਂ ਉਹਨੂੰ ਦਾਗ ਦੂਗ ਦਿੱਤੇ ਆ।
ਜੱਟਾਂ ਚੋਂ
ਪਤਾ ਨਹੀਂ ਹੁਣ ਮੈਨੂੰ ਇਹ ਨਹੀਂ ਪਤਾ ਕਿਹਨਾਂ ਚੋਂ ਤਾਂ ਕਿਹਨਾਂ ਚੋਂ ਨਹੀਂ ਤਾਂ। ਹੂੰ, ਪਤਾ ਨਹੀਂ, ਪੁੱਛ ਲਈ ਤੂੰ ਆਪੇ ਫੋਨ ਕਰਕੇ ਪੁੱਛ ਲਈ ਆਪਣੇ ਭਾਈ ਨੂੰ, ਮੈਨੂੰ ਪਤਾ ਨਹੀਂ।
ਅਟੈਕ ਆ?
ਬਾਹਰ ਕਈ ਦਿਨਾਂ ਬਾਅਦ ਲੋਥ ਆਈ ਉਹਦੀ ਵਿਚਾਰੇ ਦੀ।
ਨਹੀਂ, ਅਟੈਕ। ਅੱਛਾ,
ਹੂੰ
ਦੱਸ।
ਹੁਣ ਸਵੀਰ ਇਹਦਾ ਮਤਲਬ ਕਿ ਨੂਨ ਨਾਨ ਬਣਾਏ ਤੇ ਚੈੱਕ ਕਰੂੰਗੀ ਫਿਰ।
ਹਾਂ, ਭੋਗ ਨਹੀਂ ਲਾਉਣਾ।
ਬਣਾਏ ਤੇ ਹੋਣਾ ਜੀ ਸਾਰਾ ਕੁਛ।
ਭੋਗ ਤਾਂ ਲਾਉਣਾ ਉਹੀ ਤਾਂ ਰੌਲਾ। ਵਾਹਿਗੁਰੂ ਕਰੇ ਭਲਾ। ਲਓ ਜੀ ਚੁੱਲ੍ਹਾ ਲੱਗਿਆ ਬਾਲਣਾ ਹੁਣ।
ਕਰ
ਤੂੰ ਉੱਪਰ ਨੂੰ ਇਹ ਇਹ ਬਹੁਤ ਸਪੀਡ ਹੈ, ਹਨੇਰੀ ਉਠਾਲੀ ਪਈ ਹੈ। ਮੈਂ ਕਰਾਂ ਹੁਣ।
ਮਮਾ, ਭੁੱਖ ਲੱਗੀ, ਛੇਤੀ ਜੋੜੀਆਂ ਬਣਾ ਦੇ।
ਹਲੋ ਜੀ, ਛੇਤੀ ਕਚੌਰੀਆਂ ਬਣਾਉਂਦੇ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਭੁੱਖ ਲੱਗ ਗਈ। ਖਿਲਾਉਂਦੇ ਆਪਾਂ ਕਚੌਰੀਆਂ ਵਧੀਆ ਸਵਾਦ ਵਾਲੀਆਂ।
ਨਹੀਂ ਨਾ, ਇਹ ਤਾਂ ਸਕੂਲ ਜਾਈ ਕਰਨਾ।
ਆ ਲੈ ਉਹ ਵੀ ਤੇਲ ਵੀ ਪਾ ਲਾ ਵਿੱਚ ਇੱਧਰ ਦੇ ਖੋਲ ਕੇ ਢੱਕਣ ਇਹਦਾ।
ਵੀਰੇ ਨੇ ਸਿਕਸ ਕਲਾਸ ਤੇ ਛੱਡ ਦੇਣਾ, ਸਿਕਸ ਕਲਾਸ ਤੇ।
ਹੈਂ ਅੱਛਾ,
ਫਿਰ ਬਸ ਦੀ ਮੰਮਾ ਲੈ ਕੇ ਜਾਣੀ ਪੈਂਦੀ।
ਚਕੌਰੀਆਂ ਚਕੌਰੀਆਂ, ਕਈ ਚਕੌਰੀਆਂ ਕਹਿੰਦੇ, ਕਈ ਕਚੌਰੀਆਂ ਕਹਿੰਦੇ। ਸਵਾਦਿਸ਼ਟ ਭੋਜਨ, ਆਇਲੀ ਫਰਾਈ।
ਟੇਸਟੀ।
ਤੇਲ ਦਾ ਕਿਹੋ ਜਿਹਾ ਰੰਗ ਜਿਹਾ ਹੈ ਨਾ, ਹੋਰੇ ਤਰ੍ਹਾਂ ਦਾ ਨਹੀਂ ਲੱਗਦਾ। ਉਹ ਸਹੀ ਹੁਣ ਘਰ ਦਾ ਲਿਖੇ ਹਿਲੇ ਹਿਲੇ ਹੋਏ ਨਾ ਸੀ।
ਜਿਹੜੇ ਘਰ ਦੇ ਹਿੱਲ ਜਾਂਦੇ ਫਿਰ ਉਹਨੂੰ।
ਹਾਂ ਸਹੀ ਗੱਲ, ਸਾਡਾ ਗਾੜਾ ਜਿਹਾ ਹੁੰਦਾ ਬਹੁਤ ਜ਼ਿਆਦਾ। ਲਓ ਜੀ, ਇੱਥੇ ਡਰਾਈਵਰ ਕਈ ਚੇਂਜ ਹੋਈ ਜਾਂਦੇ ਆ। ਪਹਿਲਾਂ ਭਾਬੀ ਬੈਠੀ ਸੀ ਇੱਥੇ, ਹੁਣ ਸੁਖਵੀਰ ਕੌਰ ਬੈਠ ਗਈ।
ਨਵੇਂ ਇਹ ਜਸਰੀਤ, ਉਰੇ ਪੁੱਤ, ਫਰਿੱਜ ਚੋਂ ਆਟਾ ਕੱਢ ਲਿਆ, ਡੋਂਗੇ ਚ ਪਿਆ।
ਹੋਇਆ ਨਹੀਂ ਹੁੰਦਾ ਗਾਰੂ।
ਨਹੀਂ,
ਆ ਝਿੱਗ ਮਰਨੀ ਹੈ।
ਨਾਲ ਦੀ ਨਾਲ ਪਾਉਣੀ ਆਪਣੀ ਭਾਬੀ। ਭਾਬੀ ਨੇ ਪਲੇਟ ਕਿੱਥੇ ਰੱਖੀ ਥੱਲੇ? ਆਹ
ਕਈ ਵਾਰ ਆਲੂ ਦੂਏ ਹੈ ਜੀ।
ਤੁਸੀਂ ਬਣਾ ਕੇ ਦੇਖਿਓ, ਬਣਾਈ ਸ਼ੁਰੂ ਕਰ ਲਓ।
ਮੈਂ ਬਣਾ
ਦੋ ਕੁ ਬਣ ਜੂਗੇ, ਦੋ ਦੋ ਪੈ ਜੂਗੀਆਂ ਨਾਲ।
ਪਹਿਲਾਂ ਝਿੱਗ ਤਾਂ ਜੀ, ਝਿੱਗ ਤਾਂ ਨਹੀਂ ਆਈ ਜੀ।
ਸੇਕ ਉਹਦੇ ਵਿੱਚ ਗੇਰ ਕੇ ਦੇਖਣਾ ਪੈਣਾ ਉਹਨੂੰ, ਸੇਕ ਬਹੁਤ ਪੈਂਦਾ।
ਨਹੀਂ ਨਹੀਂ, ਉਹ ਨਾ ਹੈਗੀ ਆ ਝਿੱਗੇ, ਝਿੱਗ ਮਾਰਨੀ ਆ, ਫੇਰ ਸਮਝਣਾ ਤੇਲ ਕੱਢ ਗਿਆ।
ਅੱਛਾ, ਚੱਕ ਕੁੜੀ,
ਲੈ
ਠੰਡਾ ਪਿਆ।
ਆਹ ਦੇਖ ਆ ਗਿਆ ਉੱਪਰ, ਆਹ ਦੇਖ, ਆਹ ਦੇਖ, ਦੇਖ ਇਹ ਆਹ ਦੇਖ, ਮੰਨਦੇ ਕਿਸੇ ਨਾ।
ਛੇਤੀ ਦੇ ਦੋ ਮੈਨੂੰ। ਦਿਖਦਾ ਨਹੀਂ
ਥੱਲੇ ਰੱਖ ਪੁੱਤ, ਥੱਲੇ।
ਆ, ਦਿਖਦਾ ਕਿਉਂ ਨਹੀਂ? ਦੇਖ।
ਲੈ ਵੀ ਬੱਬਰ ਸ਼ੇਰ ਸਾਡਾ ਕਹਿੰਦਾ ਛੇਤੀ ਬਣਾਓ,
ਪਿਆਰ ਲੱਗ ਜੂ ਤੇਰੇ ਦਿਨ
ਹਨਾ? ਬੱਬਰ ਸ਼ੇਰ ਸਾਡਾ ਕਹਿੰਦਾ ਛੇਤੀ ਬਣਾਓ, ਹਮ ਖਾਏਂਗੇ।
ਵੀਰੇ ਤੇਲ
ਹਾਂਜੀ,
ਤੇਲ
ਵਾਹਿਗੁਰੂ ਸਤ ਕਰਤਾਰ ਮਿਹਰ ਕਰੀ ਸੱਚਾ ਪਾਤਸ਼ਾਹ। ਲਓ ਜੀ, ਹੋ ਗਿਆ ਪ੍ਰੋਗਰੈਸ ਸ਼ੁਰੂ ਪ੍ਰੋਸੈਸ।
ਤੇਲ ਠੰਡਾ ਹੈ ਜੀ।
ਹੂੰ
ਤੇਲ ਠੰਡਾ ਨਾ।
ਥੋੜਾ ਜ਼ਿਆਦਾ ਹੋ ਗਿਆ।
ਕਰਨ ਕਿੱਥੇ ਹੁਣ? ਐਸੀ ਦੇ ਘਰ ਨੂੰ ਚੱਲ ਗਿਆ। ਕਹਿੰਦੇ ਰਿਹਾ ਮੈਂ ਤੁਸੀਂ ਦੇ ਘਰ ਨੂੰ, ਤੇ ਮੈਨੂੰ ਕਹਿੰਦਾ ਮੈਂ ਤੁਸੀਂ ਦੇ ਘਰ
ਨਹੀਂ ਨਾ ਤਾਂ ਹੈ।
ਵਾਹਿਗੁਰੂ।
ਨੂੰ ਚੱਲ।
ਮੈਂ ਆਪ ਉਹੀ ਸੋਚਦੀ ਆ ਹਨਾ
ਕਿਆ ਸੋ ਕਿਆ
ਵੀ ਇੰਨਾ ਉਹ
ਫੁੱਲ ਗਰਮ ਹੋਇਆ ਵਾ, ਮੁਸਕਾਉਣ ਲੱਗ ਗਿਆ ਹੁਣ।
ਕਾੜਨ ਵਾਸਤੇ
ਕੜਿਆ ਨਹੀਂ,
ਕੜ ਗਿਆ, ਉਹ ਕੜ ਗਿਆ ਸੀ ਵੀ ਕਮਾ ਸਹੀ ਹੱਥ ਵਿੱਚ ਤੇ ਮੁੜ ਜਾ ਦੇਖੀ ਇੱਕ ਮਿੰਟ।
ਝਿੱਗ ਤਾਂ ਦੇਖੋ ਤੁਸੀਂ, ਮੰਨਦੇ ਨਹੀਂ,
ਉਹ ਤੂੰ ਮੇਰੀ ਗੱਲ ਤੂੰ ਮੰਨ ਲੈ, ਠੀਕ ਆ ਉਹ।
ਨਹੀਂ ਕੜਿਆ ਨਹੀਂ, ਕੜਿਆ ਨਹੀਂ ਵੀਰ ਜੀ, ਸਮੈਲ ਆਈ ਜਾਣੀ ਫਿਰ ਕਿਆ ਫਾਇਦਾ।
ਫਿਰ ਕਦ ਕਰ ਕੜੂੰਗਾ ਕਦ ਬਈ ਇਹ?
ਜ਼ਿਆਦਾ ਝਿੱਗ ਮਰ ਜਾਣੀ ਆ।
ਸੇਕ ਤਾਂ ਮਾਰਨੀ ਉਹਨੇ ਲਾਸਟ ਟਾਈਮ ਤੱਕ ਨਹੀਂ ਮਾਰਨੇ।
ਵੈਸੇ ਬਾਕੀ ਇੱਕ ਗੱਲ ਹੋਰ ਆ, ਇਹਨੂੰ ਸੱਚੀ ਕਿੰਨਾ ਟਾਈਮ ਲੱਗ ਰਿਹਾ
ਤੈਨੂੰ ਲੱਭੀ ਗਿਆ, ਤੂੰ ਕਿੱਥੇ ਗਿਆ? ਤੂੰ
ਇੰਨਾ ਟਾਈਮ।
ਹਨਾ?
ਦੁੱਧ ਪਾ ਕੇ ਲਿਆ ਹੈ।
ਇਹ ਹੁਣ ਬਾਹਰ ਤੇ ਆਇਆ।
ਮੈਨੂੰ ਤਾਂ ਐ ਲੱਗੀ ਜਾਂਦਾ ਵੀ ਝਿੱਗ ਵੱਧ ਰਹੀ ਹੈ ਸਗੋਂ।
ਤੇਰੀ ਫੇਵਰੇਟ ਚੀਜ਼ ਹੈ ਹਮਨੇ ਬਣਾਉਣਾ।
ਬੋਤਲ ਦੀ ਡੇਟ ਦੇਖੋ, ਡੇਟ
ਅੰਦਰ ਰੱਖ ਦੇ ਪੁੱਤ।
ਮੇਰੀ ਵੀ ਫੋਟੋ ਬਣਾਉਣਾ।
ਦੱਸਣਾ ਨਾ ਕਿਤੇ।
ਬੋਲ।
ਅੱਜ ਦੁੱਧ ਘੱਟਦਾ।
ਕੱਲ
ਕਿੰਨਾ ਘਟਦਾ?
ਇੱਕ ਚਮਚੀ, ਪਤਾ ਨਹੀਂ ਦੋਨਾਂ ਵਿੱਚ ਕਿਹੜਾ
ਬਸ
ਦੇਖੀ ਕਿੰਨਾ ਹੈਰਾਨ ਹੋਇਆ ਭਲੇ।
ਘੱਟ।
ਚਲ ਕੋਈ ਨਹੀਂ, ਠੀਕ ਆ, ਥੋੜ੍ਹਾ ਜਿਹਾ ਘੱਟ ਹੁੰਦਾ ਜੀ, ਕੋਈ ਨਹੀਂ।
ਵੀਰੇ, ਅੱਜ ਦੁਕਾਨ ਗਏ ਤੇ ਨਾ, ਦੁਕਾਨ ਗਏ ਤੇ ਨਾ ਸਕੂਲ ਦੀ ਬੰਦ।
ਹੈਰਾਨ ਤਾਂ ਦੇਖ ਲੈ ਲੈ
ਇੰਨਾ ਹੈਰਾਨ ਕਰਦੇ।
ਤੁਸੀਂ ਦੁੱਧ ਘਟਦਾ ਲੈ।
ਠੀਕ ਆ, ਫਿਰ ਤੂੰ ਰੋਜ਼ ਦੇਖਦਾ ਉਹ ਉਹਨੂੰ, ਹੁਣ ਉਹ ਦੁੱਧ ਤਾਂ ਦੱਸੂਗਾ ਹੀ ਜਦ ਘੱਟ ਪਿਆ ਉਹ। ਲਓ ਵੀ ਕਚੌਰੀਆਂ ਲੱਗੀਆਂ ਸਟਾਰਟ ਹੋਣ ਜੀ। ਇਸ ਵੀਰ ਔਨ ਹੀ ਤੁਹਾਡਾ ਹੋਣਾ ਸੈੱਟ, ਉਹ 'ਚ ਗੇਰ ਕੇ ਦੇਖ ਲੈ,
ਮਾੜਾ ਜਿਹਾ ਛਾਨੀ ਨਾਲ ਨਾ ਦੇਖੋ, ਮਾੜਾ ਜਿਹਾ ਹਿਲਾਓ।
ਹਿਲਾ ਦੇ ਸਾਰੇ ਨੂੰ, ਹਿਲਾ ਦੇ। ਹਾਂ, ਉਹ ਥੋੜਾ ਮੁਸਕ ਤਾਂ ਆਉਣ ਲੱਗ ਗਿਆ ਹੁਣ ਤੇਲ 'ਚ, ਤੇ ਹੁਣ ਦੱਸਣਾ ਹੈਗਾ ਕਹਿ ਦੇਵਾਂ।
ਮੁਸਕ ਕੱਚੇ ਦਾ ਆਉਂਦਾ।
ਇਹ ਮੈਨੂੰ ਆਉਂਦਾ ਸੀ ਵੀਰ ਇੱਥੇ ਕੱਚੇ ਦਾ ਥੋੜ੍ਹਾ ਹੈ, ਇਹਦੇ 'ਚ ਉਬਾਲਾ ਥੋੜ੍ਹਾ ਆਉਣਾ ਵੀ ਤੁਹਾਡੇ ਚਾਹ ਵਾਂਗੂ ਉਬਾਲਾ ਆਉਣਾ ਨਾ, ਗਰਮ ਹੋਈ ਜਾਣਾ ਨੇ ਬਸ, ਗਰਮ ਹੋਈ ਜਾਣਾ ਆਪਣੇ ਆਪੇ।
ਕਹਿੰਦਾ ਪਾਪਾ ਕਹਿੰਦਾ ਕਚੌਰੀਆਂ ਬਣਨ ਲੱਗੀਆਂ।
ਵਾਹਿਗੁਰੂ।
ਦੇਖ ਲੈ ਇੱਕ ਪਾ ਕੇ, ਹੋਰ ਕਿਆ ਕਰਨਾ ਹੁਣ।
ਲਓ ਜੀ, ਪਹਿਲੀ ਚਕੌਰੀ ਨਾ, ਪਹਿਲੀ ਕਚੌਰੀ ਲੱਗੀ ਹੈ ਹੁਣ ਪੈਣ। ਜੇ ਮੁਸਕ ਆਇਆ ਤਾਂ ਮੈਨੂੰ ਹੀ ਦੇ ਦਿਓ ਇਹ, ਠੀਕ ਹੈ ਨਾ? ਯੂਅਰ ਵਿਸ਼। ਹਾਂ ਨਾ, ਮੈਨੂੰ ਮੈਂ ਹੁਣ ਇੰਨਾ ਤਾਂ ਫਿਰ ਮੈਨੂੰ ਵੀ ਤਾਂ ਕਰਨਾ ਪੈਣਾ। ਉਹ ਬੱਲੇ, ਭਾਬੀ ਤਾਂ ਰੋਟੀਆਂ ਲੱਗੀ ਪਕਾਉਣ।
ਹੌਲੀ ਪਾਈ ਆ ਰਹੀ ਹੈ।
ਉਹ ਉੱਥੇ ਤੇ ਭਗਾ ਕੇ ਮਾਰ।
ਜੀ।
ਤੁਸੀਂ ਆਏ ਹੋ ਜੋ ਮਾੜਾ ਜਿਹਾ ਕੋਲ ਨੂੰ।
ਸਹੀ ਗੱਲ ਆ।
ਦੇਖਿਓ ਘਟ ਗਿਆ।
ਪੂਰਾ ਤੇਲ, ਫੁੱਲ ਤੇਲ ਉਹ ਲੱਗ ਗਿਆ ਗੱਲ ਥੋੜਾ ਜਿਹਾ। ਹਾਂ, ਮਾੜਾ ਜਿਹਾ ਖੋਲਣਾ ਪੈਣਾ ਥੱਲੇ ਪਾਸੇ, ਜ਼ਿਆਦਾ ਨਹੀਂ।
ਹਾਂ ਨਾ ਜੀ।
ਉਹ ਬਸ okay, done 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 done. ਬਣ ਗਈ ਕਚੌਰੀ ਤਾਂ ਬਣ ਵੀ ਗਈ। ਹੁਣ ਦੱਸੋ ਤੁਹਾਡਾ ਕੀ ਕਿੱਥੇ ਗਿਆ?
ਬਣ ਗਈ, ਬਣ ਗਈ।
ਕਚੌਰੀ ਤੁਹਾਡੀ ਬਣ ਵੀ ਗਈ ਤੇ ਬਣ ਗਈ ਨਾ,
ਨਹੀਂ ਬਣੀ।
ਇਹ ਬਣ ਗਈ।
ਜਦ ਤੱਕ ਲਾਲ ਨਹੀਂ ਨਾ ਹੁੰਦੀ, ਬਣਦੀ ਨਹੀਂ।
ਜੇ ਜਾਲ ਨਾ ਦਈ, ਥਲ ਬਥਲ ਕਰਦੇ ਉਹਨੂੰ, ਵਿੱਚ ਨਾ ਦਬੋ ਉਹਨੂੰ। ਕਰਦੇ ਥਲ ਬਥਲ, ਕਰਦੇ ਥਲ ਬਥਲ ਹੁਣ। ਵਾਹ ਜੀ ਵਾਹ, ਬਣ ਗਈ। ਚੱਲ ਪਾ ਭਾਬੀ ਨਾਲ ਨਾਲ, ਵੈਰੀ ਗੁੱਡ ਜੌਬ। ਚੱਕ ਸੁਖਵੀਰ ਉੱਪਰ ਵਾਲੀ ਕਰ ਬੱਲੇ ਪਾਸੇ ਨੂੰ। ਆਏ ਆ ਗੱਲਬਾਤ ਮਾਨੀਆਂ ਸ਼ੁਰੂ ਹੋ ਗਈਆਂ। ਬਾਬਿਆਂ ਨੂੰ ਭੋਗ ਲਵਾਈਏ, ਫਿਰ ਖਾਈਏ।
ਕਚੌਰੀਆਂ ਆਲੂ ਉਬਾਲ ਕੇ, ਲੂਣ ਮਿਰਚ ਪਾ ਕੇ, ਰੋਟੀਆਂ ਦੇ ਵਿੱਚ ਭਰ ਕੇ ਉਹਨੂੰ ਕਚੌਰੀਆਂ ਕਹਿ ਦਿੰਦੇ ਆ।
ਇਹ ਤਾਂ ਜਿੱਡੀਆਂ ਮਰਜ਼ੀ ਕਰ ਲਓ ਬੜੀਆਂ।
ਨਹੀਂ ਬਸ ਭਾਬੀ ਬਹੁਤ ਆ।
ਆਪਾਂ ਰੱਖ ਨਾ ਲਈਏ, ਐ ਸਮਝ ਲੂੰਗੇ ਵੀ ਪਾਪਾ ਜੀ ਦੇ ਤਿੰਨ ਮੁੰਡੇ ਆ।
ਹਾਂ ਆਓ ਬਾਈ, ਇਹਨਾਂ ਨੂੰ ਬਸ ਇਹਨਾਂ ਨੂੰ ਰੱਖੇ ਲਓ। ਮੈਂ ਤਾਂ ਕਹਿੰਦਾ ਮਕਾਨ ਦੇ ਵਿੱਚ ਹਿੱਸਾ ਲਿਖਾ ਦਿਓ ਇਹਨਾਂ ਨੂੰ, ਠੀਕ ਹੈ ਨਾ?
ਹੋਰ ਕੀ। ਹਾਂ ਹਾਂ।
ਰਲ ਮਿਲ ਕੇ ਤਿੰਨੇ ਜਣੀਆਂ ਬਣਾਈ ਗਈਆਂ ਖੁਸ਼ਬੂ ਰੋਜ਼ ਵਾਹ ਆ ਠੀਕ ਹੈ।
ਹੂੰ। ਹੋਰ ਕਿਆ। ਲੋਕ ਤਾਂ ਬੋਲੇ ਕਹਿੰਦੇ ਢਿੱਡ ਏਡੇ ਵੱਡੇ
ਪਹਿਲਾਂ ਢਿੱਡ ਛੋਟੇ ਆ ਸਾਡੇ ਤਾਂ, ਢਿੱਡ ਇੱਕ ਦੂਏ ਗੱਲ ਵੱਜਿਆ ਕਰਨੇ, ਹੱਥ ਮਿਲੇ ਹੀ ਨਹੀਂ ਕਰਨਾ।
ਤੀ ਹੋਰ ਆ ਗਈ।
ਪਹਿਲੇ
ਤੀ ਤੀ ਹੋਰ ਆ ਗਈ।
ਬੜੇ ਬੜੇ ਢਿੱਡਾਂ ਵਾਲੇ ਹੋਏ ਨੇ, ਤਿੰਨ ਚਾਰ ਜਣੇ ਇਕੱਠੇ ਆ। ਗੱਲ ਭਾਬੀ ਦੀ ਵੀ ਠੀਕ ਹੈ, ਭਾਬੀ ਵੀ ਸਿਰੇ ਹੀ ਮਾਰਦੀ ਹੈ ਗੱਲ।
ਵੀਰ ਦਾ ਤਾਂ ਕਿਆ ਭਾਈ ਸਮਝ ਲੂੰਗੇ ਪਾਪਾ ਦੇ ਤਿੰਨ ਮੁੰਡੇ ਆ।
ਉਹ ਤਾਂ ਭਲਾ ਹੈਗੀ ਆ ਹੁਣ ਵੀ, ਪਾਪਾ ਜੀ ਤਾਂ ਹੁਣ ਵੀ ਜਵਾਬ ਨਹੀਂ ਦਿੰਦੇ ਹੈਗੇ।
ਕਿਆ ਲੈ ਕੇ ਜਾਣਾ ਉਰੇ ਤੇ ਮੈਨੂੰ ਤਾਂ ਸਮਝ ਨਹੀਂ ਲੱਗਦੀ, ਘਰ ਨੂੰ ਤਾਂ ਲੰਘ ਜਾਣਾ।
ਉਹ ਤਾਂ ਮੰਨਦੇ ਆ ਵੀ ਮੁੰਡੇ ਤਿੰਨੇ ਭਾਈ ਸਾਡੇ, ਤਿੰਨ ਕੋਈ ਚਾਰ ਪੰਜ ਛੇ, ਜੇ ਸਾਰੇ ਸਤਿਕਾਰ ਕਰਦੇ ਪਾਪਾ ਜੀ ਦਾ, ਚਾਚੇ ਤਾਇਆਂ ਦੇ ਵੀ, ਮਾਮ ਮਾਮਿਆਂ ਦੇ, ਮਾਸਾ ਫੁੱਫੜ ਸਾਰਿਆਂ ਦੇ ਹੀ, ਹਾਂ।
ਨਹੀਂ, ਉਹ ਤਾਂ ਠੀਕ ਆ, ਮੈਂ ਉਹ ਗੱਲ ਕਰਦੀ ਵੀ ਘਰ ਦੇ ਵਿੱਚੋਂ ਗੱਲ।
ਚੱਕ ਲੈ ਵੀ ਨਾਲ ਦੀ ਨਾਲ ਕੈੜੀਆਂ ਜਿਹੀਆਂ ਨਾ ਕਰ, ਜਿਹੜੀਆਂ ਹੋਣੇ ਵਾਲੀਆਂ ਉਹਨਾਂ ਨੂੰ ਕਰ ਲਿਆ ਕਰ। ਹਾਂ, ਉਹਨੂੰ ਉੱਪਰ ਵਾਲੀ ਨੂੰ ਚੱਕ ਲਾ ਹੁਣ। ਚਾਰ ਬਣੀ ਨਾ ਗੱਲ ਥੋੜ੍ਹੀ ਜਿਹੀ ਹੁਣ ਇਹ ਰੰਗ ਜਿਹਾ ਹੋਵੇ, ਸੁ- ਸੁਥਰਾ ਜਿਹਾ ਰੰਗ ਹੋਵੇ, ਸੋਹਣੀ ਲੱਗਦੀ ਫਿਰ। ਜੇ ਕਾਲੀ ਕਾਲੀ ਜੀ ਬਹੁਤੀ ਚੰਗੀ ਨਹੀਂ ਲੱਗਦੀ। ਗੁਲਗੁਲੇ ਖਾਣ ਨੂੰ ਸਵਾਦ ਹੁੰਦੇ, ਪਰ ਉੱਪਰ ਤੇ ਮੂੰਹ ਕਾਲਾ ਹੁੰਦਾ ਉਹਨਾਂ ਦਾ, ਰੌਲਾ ਆਹੇ ਤਾਂ ਨਹੀਂ ਖਾ ਹੁੰਦੇ ਉਹ।
ਮੇਰੀ ਕੁੜੀ ਬਹੁਤ ਖਾਂਦੀ। ਇਹ ਇਹ ਹੁਣ ਮੀਂਹ ਜੇ ਪਏ ਨਾ ਵਿੱਚ ਨੂੰ, ਮੇਰੇ ਨਿਆਣਿਆਂ ਨੇ ਮੇਰੇ ਨਾ ਇਹਨੇ ਤੇ ਜਸਰੀ ਦੇ ਪਾਪਾ ਨੇ ਇੰਨੀ ਜਾਨ ਖਾਧੀ, ਕਚੌਰੀਆਂ ਬਣਾ ਨਾ, ਅੱਜ ਪੂਰੀਆਂ ਬਣਾ ਲੈ, ਅੱਜ ਪਕੌੜੇ।
ਚੱਲ ਵੀ ਥਲ ਥਲ ਥਲ। ਹਾਂਜੀ, ਵੀ ਕਚੌਰੀਆਂ ਬਣਾ ਦੇ ਗੱਲ ਵੀ ਮੀਂਹ ਮੀਂਹ ਦੇ ਵਿੱਚ ਚੰਗੇ ਲੱਗਦੇ ਆ, ਪਰ ਜਾਣੀ ਸਾਡੇ ਅੱਜ ਮੀਂਹ ਨਹੀਂ, ਮੌਸਮ ਸਾਡਾ ਠੀਕ ਹੈ ਜੀ। ਹਲ
ਮੀਂਹ ਪੈ ਲਿਆ ਜੀ ਸਾਡੇ ਵੀ।
ਮੀਂਹ ਪੈ ਲਿਆ ਸਵੇਰੇ।
ਮੀਂਹ ਪੈ ਰਿਹਾ। ਉਹ ਕਿੰਨਾ ਕੁ ਪਿਆ ਉਰੇ ਮੀਂਹ?
ਨੋਰਮਲ ਜਿਹਾ ਹੀ ਪਿਆ ਤੇ ਬਹੁਤਾ ਨਹੀਂ।
ਉੱਥੇ ਤਾਂ ਬਾਈ ਧੂੜ ਪੱਟਦੀ ਸੀ ਨਵਾਂ ਸ਼ਹਿਰ ਵਾਲੀ ਸਾਈਡ ਤਾਂ ਇੱਕ ਵਾਰ।
ਅੱਛਾ।
ਬਹੁਤਾ ਨਹੀਂ, ਠੀਕ ਠੀਕ ਜੀ ਕਰਨਾ, ਬਹੁਤ ਨਹੀਂ ਪਿਆ।
ਹੂੰ
ਠੀਕ ਜਿਹਾ ਤਾਂ ਲਾਈਟ ਜ਼ਰੂਰ ਭੱਜ ਗਈ ਤੀ।
ਹੂੰ
ਅੱਜ ਅਸੀਂ ਹੈਰਾਨ ਹੋ ਗਏ।
ਬਈ ਨੂਣ ਤੁਹਾਡਾ ਪੈ ਸਕਦਾ ਵਿੱਚ ਜੇ ਪਾਉਣਾ, ਫਿਰ ਥਿਆ ਲੱਗੂਗੀ ਬਾਅਦ ਚ, ਬਸ ਇੰਨਾ ਕੁ। ਕਿਆ ਹੋ ਗਿਆ? ਇਹਨੂੰ ਵੀ ਤਾਂ ਮੈਂ ਪਾ ਕੇ ਪਾ ਕੇ ਦੇਵਾਂ ਤੈਨੂੰ? ਹਾਂ ਚੱਲ ਫਿਰ ਚੱਲੀਏ, ਆ ਜਾ, ਤੈਨੂੰ ਪਾਉਂਦਾ ਮੈਂ, ਆ ਜਾ।
ਮੰਗਦਾ ਨਹੀਂ
ਮ- ਦਹੀਂ ਲੈਣਾ ਗੱਲ?
ਦਹੀਂ ਦੇ ਦਿਓ।
ਆ ਜਾ ਫਿਰ, ਆ ਜਾ, ਆ ਜਾ, ਫੜ ਦੇ ਕੇ ਆ ਜਾ। ਚੱਲ ਸ਼ਾਬਾਸ਼ ਮੇਰੇ ਆੜੀ ਸੰਤਰੇ ਦੀ ਫਾੜੀ। ਲੈ ਜਵਾਕ ਖੁਸ਼ ਰਹਿਣ, ਖਾਣ ਪੀਣ ਹੋ ਜਾ ਫਿਰ ਤੁਹਾਨੂੰ। ਤੇ ਆਹ ਲੈ, ਨਾਲ ਡੈਡੀ ਨੂੰ ਖਿਲਾ ਲਈ ਚਾਹੇ ਆਪਣੀ, ਠੀਕ ਹੈ ਨਾ? ਦੋਨੇ ਜਣੇ ਰਲ ਕੇ ਖਾ ਲਿਓ। ਇੰਨਾ ਦਹੀਂ ਬਹੁਤ ਹੈ ਕਿ ਘੱਟ ਕਰ ਦੇਵਾਂ? ਖਾ ਲੂੰਗਾ ਇੰਨਾ ਨਾ? ਪਾ ਲੈ ਚਮਚਾ ਵਿੱਚ, ਆ ਜਾ।
ਲਿਆਓ ਬਈ, ਰੱਖੋ ਇਹਦੇ ਵਾਸਤੇ ਵੀ। ਜਵਾਕਾਂ ਦਾ ਕੰਮ ਕਰੋ ਪੂਰਾ, ਜਵਾਕ ਖੁਸ਼ ਰੱਬ ਖੁਸ਼।
ਆ ਲਓ।
ਹੋਰ ਰੱਖ ਦੇ, ਇਹਦਾ ਡੈਡੀ ਵੀ ਖਾ ਲੂਗਾ ਗੱਲ ਉੱਥੇ।
ਠੀਕ ਆ, ਆ ਲਓ।
ਪਾਪਾ ਨਹੀਂ ਖਾਂਦਾ।
ਖਾਂਦਾ ਨਹੀਂ ਹੈਗਾ? ਚੱਲ ਫਿਰ ਤੂੰ ਖਾ ਲੈ, ਦੀਦੀ ਨੂੰ ਖਿਲਾ ਲਈ ਗੱਲ।
ਹਾਂ,
ਨੂਣ ਤਾਂ ਨਹੀਂ ਪਾਉਣਾ ਇਹਦੇ 'ਚ?
ਜਦ ਤੱਕ ਹੋਇਆ ਪਾਣੀ।
ਹਵਾ ਲੱਗਣ ਲੱਗ ਗਈ ਨਾ ਇੱਧਰ।
ਅੱਛਾ, ਠੰਡਾ ਹੋ ਗਿਆ ਵੇ ਕੇ ਕੇ ਹਾਂ ਹਾਂ ਚੱਲਣ ਦੇ। ਵਾਹਿਗੁਰੂ ਭਲਾ ਕਰੇ। ਲਓ ਜੀ, ਮੈਂ ਟੇਸਟ ਕਰ ਲਿਆ, ਬਾਬਿਆਂ ਨੇ ਭੋਗ ਲਵਾ ਕੇ ਪਾਪਾ ਜੀ ਨੂੰ ਦਿਆ ਪ੍ਰਸ਼ਾਦਾ ਸਾਰੇ ਹੀ। ਉਹ ਮੈਂ ਉਹ ਚੋਂ ਅੱਧੀ ਦਾ ਮੈਂ ਟੇਸਟ ਕਰਿਆ, ਉਹਦੇ ਨਾਲ ਸੌਦਾਗਰ ਸਿੰਘ ਭੈਣੀ ਆ ਕੇ। ਹਾਂਜੀ
ਨਾ ਕਚੌਰੀਆਂ ਤਾਂ ਕੋਈ ਨਾ, ਲਿਫਾਫੇ 'ਚ ਦੇ ਦੋ ਪਾ ਕੇ।
ਹਾਂ, ਦੇ ਦੇਣੀ ਫਿਰ ਪਾਪਾ ਜੀ ਕੋ ਬੈਠਾ ਖਬਰ ਖਾਏ ਲੈਣੀ ਉਹਨੇ।
ਘਰੇ ਨਿਆਣੇ ਨਿਆਣੇ ਵੀ ਖਾ ਲਵੇ ਨਾਲੇ।
ਹਾਂ,
ਦੇ ਦੋ ਪਾ ਕੇ।
ਦੇ ਦਾਂਗੇ ਪਾ ਕੇ, ਪਹਿਲਾਂ ਬਣਾ ਤਾਂ ਲਓ।
ਨਾ ਬਣ ਗਈ ਬਸ, ਸੋ ਤੁਸੀਂ ਇੱਕ ਇੱਕ ਖਾ ਲਵੇ, ਉਰੇ ਬੁਲਾ ਲਓ ਮੈਨੂੰ।
ਇਹ ਨਾ ਹੋਵੇ ਮੈਨੂੰ ਇਹ ਵੀ ਨਹੀਂ ਪਤਾ। ਕਹਿੰਦਾ ਬਾਈ ਆ ਕੇ, ਮੈਂ ਕਿਹਾ ਬੈਠ ਪਾਪਾ ਜੀ ਕੋਲ, ਮੈਂ ਆ ਗਿਆ। ਮੈਂ ਕਿਹਾ ਮੈਂ ਤਾਂ ਵੀਡੀਓ ਬਣਾਉਂਦਾ, ਹੋਰ ਕੰਮ ਵੀ ਹੋ ਸਕਦਾ ਉਹਨੂੰ ਵਿਚਾਰੇ ਨੂੰ, ਕੋਈ ਬੜੀ ਗੱਲ ਨਹੀਂ। ਲਓ ਜੀ, ਲੱਗੇ ਖਾਣ। ਦੱਸੋ ਫਿਰ ਸਵਾਦ ਬਣ ਗਈ? ਇੱਕ ਮੈਨੂੰ ਤਾਂ ਦੇ ਦੇ ਯਾਰ ਥੋੜ੍ਹੀ ਜਿਹੀ ਬੁਰਕੀ ਯਾਰ ਇੱਕ ਅੱਧੀ, ਪਤਾ ਲੱਗੇ ਕੁਛ। ਉਹ ਸਾਰੀ ਉਹ ਦੇਤੀ ਚੱਕ ਕੇ ਯਾਰ, ਸਾਰੀ ਨਹੀਂ ਲੈਣੀ ਪੁੱਤ, ਅੱਧੀ ਤੋੜ ਦੇ, ਅੱਧੀ ਤੋੜੀ ਚ ਤੇ ਫੜ। ਮੈਂ ਐਂ ਖਾ ਲੈਣੀ ਆ, ਚੱਲ ਬਾਅਦ ਚ ਖਾ ਲੂੰਗਾ ਮੈਂ ਦਹੀਂ ਗੱਲ। ਲਿਆ ਲਿਆ ਫੜਾ ਹੁਣ, ਹਾਂ ਕਰੀ ਜਾਂਦਾ ਲਿਆ ਇਹ। ਹੂੰ
ਥੋੜਾ ਦਹੀਂ ਚ ਖੱਟਾ ਹੈ ਨਾ।
ਦਹੀਂ ਫਿਰ ਮਾੜਾ ਖੱਟਾ ਹੈਗਾ, ਉਹ ਨੂਣ ਪੈਣਾ ਇਹਦਾ ਚ। ਹੂੰ ਹਾਂ ਕੁੜੀਏ, ਚੱਲ ਤੈਨੂੰ ਵੀ ਪਾ ਕੇ ਤੇ ਮਾਰਿਆ, ਉੱਠ ਖੜ ਹੁਣ।
ਲੈ ਲੈ।
ਹੂੰ ਕਚੌਰੀਆਂ ਬੁਲਾਓ। ਸਤਿ ਸ੍ਰੀ ਅਕਾਲ।
ਹੁਣ ਪੁੱਤ ਦੁਬਾਰੇ ਬਣਾ ਲੈ।
ਸਤਿ ਸ੍ਰੀ ਅਕਾਲ ਬਣਾ, ਦੁਬਾਰੇ ਦੁਬਾਰੇ ਨਹੀਂ ਬਣਨੀ। ਜਿਹੇ ਜਿਹੇ ਕੋ ਚੱਲ ਪਿਆ ਚੱਲ ਪਿਆ। ਸਤਿ ਸ੍ਰੀ ਅਕਾਲ ਬਣਾ। ਹਾਂ ਹਾਂ, ਨਹੀਂ ਇਹ ਨਹੀਂ, ਇਹਦੇ ਜਿਹੜੇ ਕੋ ਹੈਗਾ ਹੈਗਾ।
ਓ ਯਾਰ, ਐ ਨਾ ਕਰ।
ਸਤਿ ਸ੍ਰੀ ਅਕਾਲ ਬੁਲਾ ਦੇ ਬਾਤ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਆਪਣਾ ਰਾਜੀ ਖੁਸ਼ੀ ਰਹਿਣ ਜੀ।
ਹਾਂ, ਅੱਜ ਅਸੀਂ ਕਚੌਰੀਆਂ ਬਣਾ ਲਈਆਂ ਜੀ,
ਹਾਂਜੀ।
ਖਾਵਾਂਗੇ, ਆਨੰਦ ਮਾਣਾਂਗੇ ਕਚੌਰੀਆਂ ਦਾ।
ਬੱਚਿਆਂ ਨੇ ਆਪਣਾ ਕੰਮ ਕਰ ਲਿਆ ਸ਼ੁਰੂ।
ਹਾਂ,
ਪਤਾ ਨੂਣ ਮਿਰਚ ਠੀਕ ਹੈ?
ਹਾਂਜੀ, ਮਿਰਚ ਨਹੀਂ ਹੈਗੀ।
ਬਸ ਠੀਕ ਹੈ, ਨਾਰਮਲ ਹੀ ਚਾਹੀਦਾ ਬੱਚਿਆਂ ਨੂੰ।
ਨਿਆਣਾ ਵਾਸਤੇ ਨਾਰਮਲ ਚਾਹੀਦੀ ਹੁੰਦੀ ਮਿਰਚ।
ਅਸੀਂ ਤਾਂ ਕਹਿ ਕੇ ਪਵਾ ਵੀ ਲਵਾਂਗੇ।
ਹੂੰ
ਮੈਂ ਨਹੀਂ ਜਾਣਾ।
ਦੇਖੋ ਜੀ, ਬ- ਗੱਲ ਗੱਲ ਇੱਦਾਂ ਜੀ, ਕਚੌਰੀਆਂ ਬਣ ਗਈਆਂ, ਕਚੌਰੀਆਂ ਬੜੀਆਂ ਸਵਾਦ ਬਣੀਆਂ, ਠੀਕ ਹੈ ਜੀ। ਸੁਦਾਗਰ ਨੂੰ ਵੀ ਪੈਕ ਹੋ ਗਈਆਂ ਕੋ ਆਪਣੀਆਂ ਇਹਦੇ ਅੰਦਰ, ਅਤੇ ਬਾਈ ਨੱਠ ਨੁੱਠ ਕਰਦਾ ਹੁਣ ਆਪਣੇ ਘਰ ਨੂੰ ਜਾਣ ਵਾਸਤੇ ਹੈਂ। ਚਲੋ ਕੋਈ ਗੱਲ ਨਹੀਂ, ਹੁੰਦੀਆਂ ਪ੍ਰੋਬਲਮ।
ਵੈਸੇ ਵੀਰ ਜੀ ਦਾ ਦਿਲ ਨਹੀਂ ਕਰਦਾ, ਮਜਬੂਰੀਆਂ ਮਾਰ ਲੈਂਦੀਆਂ।
ਕਿਹੜੀ ਗੱਲ ਦੀ ਮਜਬੂਰੀ ਪੈ ਗਈ ਇਹਨੂੰ?
ਨਹੀਂ, ਉਹ
ਮਜਬੂਰੀ, ਕੱਲ ਸਕੂਲ ਜਾਣਾ, ਕੱਲ ਸਕੂਲ ਜਾਣਾ ਨਿਆਣੇ ਨੇ, ਕਰ ਦੋ ਹੀਲਾ।
ਮੇਰੇ ਹੁੰਦਿਆਂ ਕਿਹੜੀ ਮਜਬੂਰੀ? ਮੈਂ ਹੁਣ ਕਿਵੇਂ ਹੀਲਾ ਕਰਾਂ? ਸਕੂਲ ਮੈਂ ਟੀਚਰ ਤਾਂ ਨਹੀਂ ਬਣਨਾ, ਸਕੂਲ ਤਾਂ ਮੇਰੇ ਸਕੂਲ ਤਾਂ ਨਿਆਣੇ ਭੇਜਣੇ ਪੈਣੇ ਆ।
ਬਸ ਫੇਰ
ਹਨਾ। ਹੁਣ ਰਾਤ ਨੂੰ ਦੁਕਾਨਾਂ ਵੀ ਨਹੀਂ ਖੁੱਲ੍ਹੀਆਂ ਵੀ ਵਰਦੀ ਇੱਧਰ ਦੀ ਖਰੀਦ ਲਈ ਆਪਾਂ।
ਸ਼ਨੀਵਾਰ ਦੀ ਛੁੱਟੀ ਹੋ ਗਈ ਨਾ, ਜੇ ਸ਼ਨੀਵਾਰ ਦੀ ਛੁੱਟੀ ਹੁੰਦੀ ਫਿਰ ਚੱਲ ਜਾਣਾ ਤਾਂ ਚੱਲ ਇੱਕ ਦਿਨ ਨਾਲ ਹੁਣ ਦੋ
ਸ਼ਨੀਵਾਰ ਦੀ, ਸ਼ਨੀਵਾਰ ਤਾਂ ਲੰਘ ਗਿਆ।
ਹਾਂ ਨਹੀਂ, ਉਹ ਬੱਚਿਆਂ ਦੀ ਛੁੱਟੀ ਕਰਾ ਹੋ ਗਈ, ਕੱਲ੍ਹ ਆ ਗਏ ਤੇ ਨਾ ਭਾਈ ਓਏ।
ਉਰੇ ਨੂੰ ਆਉਣਾ ਤਾਂ
ਹਾਂ,
ਹੁਣ ਜੀ ਗੱਲ ਦੇਖੋ, ਦੇਖੋ ਜੀ ਪਲਾਨ ਦਰਅਸਲ ਦਰਅਸਲ ਮੈਂ ਆਪਣੇ ਦਰਸ਼ਕ ਵੀਰਾਂ ਨੂੰ ਦੱਸਣਾ ਚਾਹੁੰਦਾ, ਭੈਣਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਬਾਈ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਖਾਟੂ ਸ਼ਾਮ ਜਾਣਾ, ਠੀਕ ਆ ਬਾਈ, ਇਹੀ ਗੱਲ ਹੈ ਨਾ?
ਸੋਮਵਾਰ ਦੀ ਛੁੱਟੀ ਮੈਂ ਚੱਲ ਕੱਲ੍ਹ ਨੂੰ ਚਲੇ ਜਾਊਂਗਾ। ਹਾਂਜੀ ਹਾਂਜੀ।
ਬਾਈ ਦਾ ਹੈ, ਪਰ ਹੁਣ ਬਾਈ ਦੇ।
ਇਹ ਇਹਦੇ ਮਨ ਦੇ ਵਿੱਚ ਖਿਆਲ ਆਇਆ ਸੀਗਾ ਅਤੇ ਇਹਦੇ ਖਿਆਲ ਨੂੰ ਆਪਾਂ ਐਂ ਸੋਚਦੇ ਹਾਂ ਵੀ ਹਾਂ
ਕਈ ਦਿਨ ਦਾ ਚਿੰਬੜਿਆ ਵਾ ਮੈਨੂੰ
ਅੱਛਾ
ਹਾਂ ਕਾਫੀ ਟਾਈਮ ਦਾ ਚਿੰਬੜਿਆ ਹੋਇਆ ਦੇਖਣਾ ਨਾ, ਪ- ਛੱਤ ਕਾ ਚਮਗਿੱਦੜ ਚਿੰਬੜਦੀ ਹੁੰਦੀ ਹੈ,
ਫੋਨ ਕਰੀ ਜਾਂਦਾ ਵੀ ਚੱਲ ਚੱਲ।
ਅੱਛਾ,
ਹਾਂ ਉੱਕਣਾ ਚਿੰਬੜਿਆ ਹੋਇਆ ਤਾਂ ਮੈਨੂੰ ਹੈ ਨਾ। ਇਹਦੇ ਮਨ ਦੇ ਵਿੱਚ ਖਿਆਲ ਸੀਗੇ ਅਤੇ ਮੈਂ ਪਲਾਨ ਬਣਾ ਲਿਆ। ਹੁਣ ਮੇਰਾ ਪਲਾਨ ਬਣ ਗਿਆ ਪੂਰਾ, ਓਕੇ ਦੀ ਰਿਪੋਰਟ। ਮੈਂ ਤੇਰੇ ਕੋਲ ਵੀ ਜ਼ਿਕਰ ਹੋ ਰਿਹਾ ਇਸ ਗੱਲ ਦਾ ਸੁਖਵੀਰ। ਮੈਂ ਦੇਖੋ ਮੈਂ ਹੁਣ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵੀ ਮਤਲਬ ਇਹਨਾਂ ਨੂੰ ਤਾਂ ਪਤਾ ਹੈ ਸਾਰਾ ਕੁਝ ਜੀ, ਜਿਹੜੇ ਤੁਸੀਂ ਦੇਖ ਰਹੇ ਹੋ ਨਾ ਇਸ ਸਮੇਂ ਵੀਡੀਓ 'ਚ, ਕਿਹੜੇ ਮੋਬਾਇਲ 'ਚ ਦੇਖ ਰਹੇ ਆ, ਚਾਹੇ ਚਾਹੇ ਦੇਖ ਰਹੇ ਆ ਤੁਸੀਂ ਟੀ ਵੀ ਵਿੱਚ ਬੈਠੇ। ਹੁਣ ਦਰਅਸਲ ਗੱਲ ਹੋ ਗਈ ਵੀ ਇਹ ਕਹਿੰਦਾ ਵੀ ਮੇਰੇ ਕੋਲ ਜੇ ਫਲਾਣਾ ਕੰਮ ਆ ਗਿਆ ਤਾਂ ਮੈਂ ਤੇ ਜਾ ਨਹੀਂ ਹੋਣਾ।
ਤਾਂ ਹੈ। ਮੇਰੇ ਮੇਰੇ ਕੋਲ ਹਜ਼ਾਰ ਐਚ ਦੀ ਮੋਟਰ ਹੋਣੀ ਹੈ ਬਾਕੀ ਫਿਰ ਕੱਲ ਨੂੰ
ਹਾਂ ਹਾਂ ਕੰਮ ਜ਼ਰੂਰੀ ਹੈ।
ਕੰਮ ਜ਼ਰੂਰੀ ਆ,
ਹਾਂ ਬਸ ਦੇਖੋ ਬਿਲਕੁਲ ਸਹੀ ਗੱਲ ਹੈ, ਕੰਮ ਜ਼ਰੂਰੀ ਹੈ।
ਕੰਮ ਜ਼ਰੂਰੀ ਆ ਬਈ।
ਫਿਰ ਇਹਨੇ ਅੱਗੇ ਅੱਗੇ ਕਹਿ ਦਿੱਤਾ ਵੀ ਮਹਾਂ ਵੀ ਜੇ ਚਲੋ ਮੈਂ ਇਹਦਾ ਵੀ ਨੈਗੇਟਿਵ ਮੰਨਦਾ, ਜੇ ਤਾਂ ਨਾ ਆਈ ਫਿਰ ਤਾਂ ਇਹਦੇ ਚਾਂਸ ਬਣ ਜਾਣਗੇ, ਨਹੀਂ ਔਖਾ ਹੋ ਗਿਆ ਕੰਮ, ਠੀਕ ਹੈ ਨਾ।
ਬਣਦੇ।
ਦੂਸਰੇ ਨੰਬਰ 'ਤੇ ਵੀਰੇ ਚਾਚੇ ਨੂੰ ਫੋਨ ਕਰਿਆ, ਉਹ ਕਹਿੰਦਾ ਅੱਛਾ ਠੀਕ ਆ, ਕਹਿੰਦਾ ਮੇਰਾ ਮਨ ਬਹੁਤ ਆ, ਕਹਿੰਦਾ ਕਹਿੰਦਾ ਤੈਨੂੰ ਕਿਵੇਂ ਪਤਾ ਤਾ ਵੀ ਮੇਰੇ ਮਨ ਦੇ ਵਿੱਚ ਵੀ ਖਾਟੂ ਸ਼ਾਮ ਉੱਠਿਆ ਵਾ, ਵੀ ਖਾਟੂ ਸ਼ਾਮ ਜਾਣਾ।
ਨਾ ਉਹਨੂੰ ਤਾਂ ਹੁਣ ਕਹਿੰਦੇ ਤਾਂ ਕਦੋਂ ਕਹਿੰਦਾ ਮੇਰਾ ਤਾਂ ਦਿਲ ਕਰਦਾ ਤਾਂ ਮੈਂ ਤਾਂ ਹੁਣੇ ਚੱਲਦਾ।
ਮੈਂ ਕਿਹਾ ਧਾਰਮਿਕ ਜਗ੍ਹਾ ਨਾ, ਸੇਵਾ ਕਰਨ ਵਾਲਾ ਬੰਦਾ, ਚਲੋ ਮੰਨ ਲਓ ਕੁਛ ਵੀ ਲਾ ਲਓ ਹੈ ਨਾ। ਅਤੇ ਉਸ ਤੋਂ ਬਾਅਦ ਵਿੱਚ ਆ ਗਿਆ ਬਾਈ। ਹੁਣ ਹੁਣ ਬਾਈ ਵੀ ਬਾਈ ਵੀ ਰੈਡੀ। ਬਾਈ ਥੋੜ੍ਹਾ ਜਿਹਾ ਕਹਿੰਦਾ ਹੁਣ ਘਰ ਨੂੰ ਜਾਣ ਲੱਗਾ, ਕਹਿੰਦਾ ਨਿਆਣਿਆਂ ਨੂੰ ਸਕੂਲ ਨੂੰ ਭੇਜ ਕੇ ਕੱਲ੍ਹ ਨੂੰ ਫਿਰ ਮੈਂ ਤੈਨੂੰ ਪੱਕਾ ਦੱਸੂਗਾ। ਇਹ ਪੱਕਾ ਦੱਸੂਗਾ ਮੈਨੂੰ ਸਮਝ ਨਹੀਂ ਆਈ। ਮੈਂ ਦੇਖੋ ਇਹਦੇ ਪਰ ਵੀ ਕਾਟੀ ਮਾਰੀ ਵੀ ਆਪਣੇ ਵੱਲ ਤੇ, ਹੁਣ ਇਹਦੇ ਪਰ ਤੇ ਵੀ ਕਾਟੀ ਮਾਰਤੀ ਮੰਨ ਲਾ ਆਪਣੇ ਵੱਲ ਤੇ।
ਮੈਂ ਤਾਂ ਆਪਣਾ ਬੰਦਾ ਪੱਕਾ ਕਰਤਾ ਫਿਰ ਜੇ ਅਸੀਂ ਨਾ ਗਏ ਸਾਡੇ ਵਾਲਾ ਬੰਦਾ ਚੱਲ ਜਾਵੇ।
ਰਹਿਣ ਦੇ ਵੀਰ ਜੀ, ਮੈਂ- ਮੇਰਾ ਨਹੀਂ ਹੈ।
ਦੇਖੋ ਜੀ ਗੱਲ ਆਹੀ ਆਹੀ ਤਾਂ ਮੈਂ ਗੱਲ ਕਹਿੰਦਾ ਵੀ ਮੈਂ ਤਾਂ ਕੱਲ੍ਹ ਨੂੰ ਟ੍ਰੇਨ ਗਿਆਰਾਂ ਵਾਲੀ ਰਾਤ ਨੂੰ ਚੜ੍ਹਨਾ ਹੀ ਚੜ੍ਹਨਾ, ਕੁਛ ਵੀ ਹੋ ਜਾਏ, don't worry, ਠੀਕ ਹੈ ਨਾ।
ਸਾਨੂੰ ਕਿਆ ਪਤਾ ਤਾਂ ਵੀ ਅਸੀਂ ਰਾਜਾ ਸਾਹਿਬ ਤੋਂ ਜਾਣਾ ਤਾਂ
ਹਾਂ ਉਧਰ ਉਹ ਚਾਚਾ ਚਾਚੇ ਦਾ ਵੀ ਕੁਛ ਨਹੀਂ ਪਤਾ ਹਲ ਵੀ ਇਹਨਾਂ ਤਿੰਨਾਂ ਦੇ ਵਿੱਚ ਤੇ ਜੇ ਕੋਈ ਨਹੀਂ ਗਿਆ ਫਿਰ ਮੈਂ ਆਪਸ਼ਨ ਰੱਖੀ ਸੀ, ਮੈਂ ਕਿਹਾ ਮੇਰੀ ਸਿੰਘਣੀ ਮੇਰੇ ਨਾਲ ਜਾਊਗੀ, ਮੇਰਾ ਸਾਥ ਬਣਾ ਦਊਗੀ ਐਨ ਪੂਰਾ ਗੱਡ ਕੇ,
ਹਾਂ ਬਿਲਕੁਲ।
ਸਤਿ ਸ੍ਰੀ ਅਕਾਲ ਜੀ, ਮੈਂ ਨਹੀਂ ਜਾਂਦੀ।
ਹਨਾ ਹਨਾ। ਇਹ ਇਹ ਮੇਰਾ ਮਤਲਬ ਮਤਲਬ ਮੇਰਾ ਮਾਣ ਰੱਖੂਗੀ ਇਹ ਪੂਰਾ, ਮਤਲਬ ਇਹ ਕਹੂਗੀ ਵੀ ਮੈਂ ਜਾਊਂਗੀ ਤੇਰੇ ਨਾਲ।
ਮਾਣ ਦੀ ਗੱਲ ਨਹੀਂ ਹੈਗੀ ਨਾ, ਜਿੱਥੇ ਨੂੰ ਆਪਣੀ ਨਾ ਹੀ ਨਾ ਹੀ। ਵੀਰ ਜੀ ਤੁਹਾਨੂੰ ਹੁੰਦਾ
ਚਲੋ
ਨਹੀਂ ਤੁਹਾਨੂੰ ਕੀ ਚੱਕਰ ਪੈਂਦਾ ਜੀ ਉੱਧਰ?
ਹਨੇਰਾ। ਨਹੀਂ ਨਹੀਂ ਵੀਰ ਜੀ, ਮੈਂ ਨਹੀਂ ਕਿਤੇ ਵੀ ਜਾ ਸਕਦੀ।
ਗੱਲ ਹੁਣ ਇਹ ਆ, ਦੇਖੋ
ਨਾ ਕਿਆ ਗੱਲ ਹੈ ਜੀ?
ਹਾਂ
ਉਹ ਮੰਗਣ
ਇੱਕ ਚਲੋ ਭਾਬੀ ਜੀ ਮੇਰੀ ਗੱਲ ਸੁਣ ਲਓ ਨਾ।
ਹੂੰ
ਗੱਲ ਹੁਣ ਇਹ ਆ ਵੀ
ਅੱਛਾ ਜੇ ਇਹਨਾਂ ਵਿੱਚੋਂ ਇੱਕ ਵੀ ਬੰਦਾ ਰੈਡੀ ਹੋ ਗਿਆ ਤੇਰੀ ਛੁੱਟੀ ਹੈ ਜਦੇ, ਭਾਵੇਂ ਤੂੰ ਕਹੀ ਵੀ ਜਾਈ ਵੀ ਮੈਂ ਜਾਣਾ ਹੈ, ਤੈਨੂੰ ਤੈਨੂੰ ਲੈ ਕੇ ਨਹੀਂ ਜਾਣਾ ਫਿਰ ਮੈਂ।
ਅੱਧੀ ਛੁੱਟੀ ਪੂਰੀ ਛੁੱਟੀ ਸਾਰੀ ਯਾਰ।
ਕਾਲਾ ਵੀਰ ਪੱਕਾ,
ਕਾਲਾ ਵੀਰ ਪੱਕਾ ਬਾ ਠੀਕ ਹੈ, ਓਕੇ ਡਨ।
ਜਿਵੇਂ ਮਰਜ਼ੀ ਹੋਵੇ ਵੀਰ, ਤੂੰ ਆਪਣੀ ਤਿਆਰੀ ਕਰ।
ਨਹੀਂ
ਅੱਛਾ ਹੁਣ ਤੂੰ ਇੰਨਾ ਕੁ ਤਾਂ ਕਹਿ ਸਕਦੀ ਮੇਰਾ ਮਾਣ ਰੱਖਣ ਵਾਸਤੇ ਵੀ ਜੇ ਇਹਨਾਂ ਵਿੱਚੋਂ ਕੋਈ ਨਾ ਗਿਆ ਫਿਰ ਮੈਂ ਸੋਚ ਲੂੰਗੀ, ਕੋਈ ਗੱਲ ਨਹੀਂ।
ਆਪਾਂ ਜਵਾਨ ਜਬੂਨ ਨਹੀਂ ਕਰਦੇ, ਆਪਾਂ ਬਸ ਕਾਟੀ ਆ ਵੀ ਮੈਂ ਨਹੀਂ ਜਾਣਾ। ਤੁਸੀਂ ਤਾਂ ਕਹਿੰਦਾ ਨਾ ਕਿੱਥੇ ਪੈਂਦੀ ਤੀ।
ਚਲੋ ਬਾਈ ਗੱਲ ਸੁਣੋ ਮੇਰੀ, ਫਿਰ ਇਹਦੇ ਮਾਮਲੇ 'ਚ ਕੌੜਾ ਘੁੱਟ ਮੈਂ ਭਰੂੰਗਾ।
ਹਾਂ ਕਿਵੇਂ? ਅੱਛਾ ਚੱਲ ਬਾ ਠੀਕ ਆ, ਓਕੇ ਡਨ, ਬਸ ਫਿਰ ਗੱਲ ਖਤਮ।
ਜੇ ਕੋਈ ਨਾ ਗਿਆ, ਕੋਈ ਵੀ ਨਾ ਗਿਆ, ਫਿਰ ਮੇਰੀ ਗੱਲ ਸੁਣੋ, ਅਸੀਂ ਅਕਸਰ ਨਾਟਕਾਂ 'ਚ ਕਹਿੰਦੇ ਵੈਸੇ ਸਾਡੀ ਮਾਂ ਇਹ ਹਨਾ।
ਆਏ ਆ ਫਿਰ ਹੁਣ ਮੈਨੂੰ ਹੁਣ ਲੋਕ ਪਤਾ ਕੀ ਕਹਿਣਗੇ, ਹਾਂ ਹਾਂ।
ਚਲੋ ਇੱਕ ਨਾਟਕ 'ਚ ਆਪਾਂ ਉਹ ਕਹਿੰਦੇ ਹੁੰਦੇ ਵੀ ਕਹਿੰਦੇ ਔਖੇ ਵੇਲੇ ਯਾਰ ਖੜਦੇ, ਕੰਮ ਆਉਣਾ ਰੱਖੀਆਂ ਨਾਰਾ।
ਹਾਂ
ਸਾਡੀ ਮਾਂ ਏ, ਪਰ ਇੱਕ ਕਹਾਵਤ ਆ ਸਾਡੀ ਹੈ ਨਹੀਂ ਹੈ ਸਾਡੀ ਮਾਂ ਏ।
ਹਾਂ ਹਾਂ ਹਾਂ, ਕੰਮ ਆਉਣ ਤੋਂ ਰੱਖੀ ਆ। ਹਾਂ
ਹਾਂ, ਵੈਸੇ ਪੜਦਾ ਹੈ।
ਹਾਂ, ਪਰ ਆ ਬਈ ਦੇਖੋ ਹੁਣ ਮੈਂ ਖੜਾ ਏ।
ਹਾਂ, ਇੱਕ ਮੈਂ ਤਾਂ ਹੁਣ ਮੈਂ ਹੈਰਾਨ ਹਾਂ, ਮੈਂ ਹੈਰਾਨ ਹਾਂ।
ਬਿਲਕੁਲ ਬਿਲਕੁਲ।
ਫਿਰ ਮੈਨੂੰ ਕਿਸੇ ਦਿਨ ਇਹ ਐਂ ਤਾਂ ਨਹੀਂ ਕਹੂੰਗੀ ਵੀ ਤੂੰ ਸੌਦਾਗਰ ਦਾ ਮੂੰਹ ਚੱਕ ਕੇ ਉਹੀ ਤੁਰ ਪੈਂਦਾ ਕਿਤੇ ਨੂੰ, ਐਂ ਤਾਂ ਨਹੀਂ ਕਹੂੰਗੀ ਤੂੰ, ਹਨਾ?
ਨਹੀਂ, ਜਿਵੇਂ ਮੈਨੂੰ ਹੁਣ ਸਦਾਗਰ,
ਜਾਂ ਦੇਖੋ ਗੱਲ ਸੁਣ ਲਓ ਹੁਣ, ਜਮਾ ਔਖੇ ਵਕਤ ਵਿੱਚ ਜਦੋਂ ਕਹਿੰਦਾ ਵੀ ਦੇਖਾਂਗੇ ਹਰ ਵੀ ਜਰ ਵੀ ਚੱਲਾਂਗੇ ਬਾਈ ਦੇ ਪਿੱਛੇ।
ਉਹ ਨਹੀਂ, ਜਿਵੇਂ ਹੁਣ ਸਦਾਗਰ ਨੇ ਮੈਨੂੰ ਮਾਂ ਕਹਿਤਾ, ਮੰਨ ਕੇ ਚਲੋ, ਜਾ ਬੱਚਾ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈ, ਜਿੱਥੇ ਮਰਜ਼ੀ
ਹਾਂ ਹਾਂ
ਚਲੋ ਚਲੋ ਆਸ਼ੀਰਵਾਦ ਦੇ ਦੋ ਵਾਰੀ ਦਾ ਮਤਲਬ
ਘੁੰਮੇ ਆ ਲਾਟੂ।
ਹਾਂ, ਲੈ ਚਲਾ ਹੁਣ ਆਸ਼ੀਰਵਾਦ ਦੇਤਾ।
ਇਹਦਾ ਮਤਲਬ ਤੁਸੀਂ ਤੁਸੀਂ ਐਂ ਕਰੋ, ਸਵੇਰੇ ਇੱਕ ਅਰਦਾਸ
ਹੁਣ ਮੈਂ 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 ਇੱਕ
ਜਾਣਾ ਕਿੱਥੇ ਆ?
ਹੋਰ ਕਰ ਦੋ ਵੀ ਦੋ ਦਿਨ ਪਹਿਲਾਂ ਮੋਟਰ
ਮੈਨੂੰ ਪੁੱਛਦਾ ਲੈ,
ਹਾਂ
ਆਵੇ ਹੀ ਨਾ।
ਉਹਨਾਂ ਨੂੰ ਪੁੱਛਦਾ ਸੀ ਕਿੱਥੇ ਜਾਣਾ।
ਮਾਮੜੀ ਹੋਣੀ ਹੋ।
ਐਸੇ ਵੀ ਜਾਣਾ ਸੀ ਕਿੱਥੇ ਪਹਿਲਾਂ
ਇਹ ਤਾਂ ਪੁੱਛ ਲਓ ਪਹਿਲਾਂ ਜਾਣਾ ਕਿੱਥੇ।
ਇਹਨਾਂ ਨੂੰ ਪਤਾ ਹੈ, ਹੋਰ ਕੋ ਨਾਂ ਲੈਂਦੀ ਸੀ ਪਹਿਲਾਂ ਕੁਛ
ਆਰੇ ਹੋ ਰਹੇ ਤੁਸੀਂ ਉਹ ਲਾਟੂ ਸਾਹਿਬ ਹੈਗੇ।
ਲਾਟੂ ਸ਼ਾਹ ਕਹਿੰਦੀ ਖਾਟੂ ਸਾਹਿਬ ਨੂੰ।
ਨਹੀਂ, ਕभी
ਆਵੇ ਕੇ
ਸੌਰੀ
ਕभी ਸ਼ਬਦ ਏਦਾਂ ਨਹੀਂ।
ਆਵੇ ਦਾ ਸਾਰਾ।
ਸੌਰੀ ਜੀ, ਲੋਕ ਦੇਖੋ ਕਿ ਨਹੀਂ ਪਤਾ ਸੀ ਕਦੇ, ਅਹ, ਮਤਲਬ ਸਾਡੀ ਕਮਿਊਨਿਟੀ ਦੇ ਵਿੱਚ ਜ਼ਿਆਦਾ
ਹਾਂ,
ਨਹੀਂ ਪ- ਪਤਾ ਨਹੀਂ।
ਸਿੱਖਾਂ ਦੇ ਵਿੱਚ ਗੁਰਦੁਆਰਿਆਂ ਦਾ ਜ਼ਿਆਦਾ ਪਤਾ ਹਨਾ ਵੀ ਇਹ ਲਾਟੂ ਸ਼ਾਹ ਕੀ ਲਾਟੂ ਸ਼ਾਹ। ਮੈਂ ਕਿ ਲਾਟੂ ਸ਼ਾਹ ਦੀ ਕੀ ਗੱਲ ਚੱਲ ਪਈ? ਇਹਨੇ ਮੈਨੂੰ ਦੱਸਿਆ ਉਹ ਕਚੌਰੀਆਂ ਬਣਾਉਂਦੀ ਨੂੰ ਪਹਿਲਾਂ, ਉਸ ਸਮੇਂ ਮੇਰਾ ਕੈਮਰਾ ਆਫ ਆਫ ਸੀਗਾ। ਮੈਂ ਕਹਿੰਦਾ ਲਾਟੂ ਸ਼ਾਹ ਨੂੰ ਤੁਸੀਂ ਕਿੱਕਣਾ ਜਾਣਾ ਕਿੱਦਾਂ? ਮੈਂ ਲਾਟੂ ਸ਼ਾਹ ਨੂੰ ਕੱਲ ਜਾਣਾ ਸੀ।
ਹੂੰ
ਫਿਰ ਮੈਨੂੰ ਪਤਾ ਲੱਗਿਆ ਵੀ ਉਹ ਹੋ ਹਾਂ ਬਾਈ ਵਾਲੀ ਗੱਲ ਕਰਦੀ ਵੀ ਖਾਟੂ ਸ਼ਾਮ ਦੀ ਗੱਲ ਕਰਦੀ ਹੈ।
ਆਵੇ ਦਾ ਸਾਰਾ। ਅੱਛਾ,
ਦੇਖੋ
ਹਾਂ, ਪੁਆਇੰਟ ਹੁੰਦਾ ਨਾ, ਅਸੀਂ ਕਿਸੇ ਨੂੰ ਨਾਰਾਜ਼ ਨਹੀਂ, ਉਹ ਗਲਤ ਨਹੀਂ ਹੈ, ਇਹਦੇ ਵਿੱਚ ਵਰਡ ਹੈਗਾ, ਪਰ ਜੋ
ਹਾਂ
ਸਰ ਮੇਰੇ
ਨਹੀਂ ਪਤਾ ਉਹਨੇ ਯੂਜ਼ ਹੀ ਨਹੀਂ ਕੀਤਾ ਕਦੇ ਉਸ ਚੀਜ਼ ਨੂੰ।
ਹਾਂ,
ਮੇਰੇ ਮੇਰੇ ਘਰ ਦਾ ਤਾਂ ਵੀ ਸ਼ਬਦ ਨਹੀਂ ਬੋਲ ਰਿਹਾ ਬਾਬੇ ਵਡਭਾਗ ਸਿੰਘ ਵਾਲਾ। ਜੇ ਅਗਲੀ ਅ- ਬਾਬਾ ਵਡਭਾਗ ਸਿੰਘ ਨਹੀਂ ਬੋਲ ਰਿਹਾ, ਉਹਨਾਂ ਤੋਂ ਵੀ ਬਾਬਾ ਬਟਘਰ ਕਹਿੰਦੀ ਉਹ।
ਅੱਛਾ, ਉਹ ਕਿਆ ਕਿਆ ਕਹਿੰਦੇ ਹੁੰਦੇ?
ਹਾਂ, ਬਾਬਾ ਬਟਘਰ।
ਬੜਪਾ ਕਿਆ ਬੜਕਾਰ ਨਹੀਂ ਮੈਂ ਸੁਣੋ, ਜਾਨ ਜਾਨ ਮਹਾਲ ਜਾਨ ਮਹਾਲ ਪਤਾ ਕੀ ਕਹਿੰਦਾ?
ਹਾਂ, ਨਹੀਂ ਦੇਖੋ ਕਈ ਵਾਰੀ ਸ਼ਬਦ ਬੰਦੇ ਦੇ ਨਹੀਂ ਬੋਲ ਹੁੰਦੇ।
ਜਾਨ ਮਹਾਲ ਨੂੰ ਕਹਿਣਾ ਵੀ ਐਂ ਕਰ, ਆਹ ਕਮਾਲਪੁਰ ਪਿੰਡ ਆ, ਉਹਨੂੰ ਬਹੁਤ ਕਹਵਾਇਆ ਸੀ ਵੀ ਕਮਾਲਪੁਰ ਕਹਿ, ਉਹਨੂੰ ਪਤਾ ਕਹਿਣਾ ਮਕਾਲਪੁਰ, ਕਮਾਲ ਨੂੰ ਮਕਾਲ।
ਨਹੀਂ, ਇਹ ਉਹ ਗੱਲ ਨਹੀਂ ਹੈਗੀ ਸਦਾਗਰ, ਸਾਡੇ ਇੱਕ ਪਿੰਡ ਮਤਲਬ ਮੇਰੇ ਉਹਨਾਂ ਨੇ ਵੀ ਪਤਾ ਨਹੀਂ, ਉਹ ਗਦਲਾ
ਹਲ ਮੈਂ ਹੋਰ ਦੱਸਾਂ, ਚਮਕੌਰ ਨੂੰ ਮਚਕੌਰ ਕਹਿੰਦਾ ਤਾ, ਨਿਲ ਅਨਿਲ ਕਪੂਰ ਨੂੰ ਲਿਲ ਪਕੂਰ।
ਸਾਡਾ ਭਰਾ ਯਾਰ, ਮੇਰਾ ਛੋਟਾ ਯਾਰ ਰਾਜੂ, ਉਹ ਮੈਨੂੰ ਸ- ਸਦਾਗਰ ਨਹੀਂ ਕਹਿੰਦਾ, ਸਿਖਾਦਾ ਕਹਿੰਦਾ।
ਹਾਂ,
ਕਹਿ ਨਹੀਂ ਹੁੰਦੇ
ਅੱਛਾ ਹੋਇਆ ਕਰ
ਸਿਖਾਦਾ, ਹਾਂ।
ਕਈ ਵਾਰ, ਕਹਿ ਨਹੀਂ ਹੁੰਦੇ।
ਨਹੀਂ, ਸ਼ਬਦ ਨਾ ਕਈ ਬੰਦੇ ਤੇ ਨਹੀਂ ਬੋਲ ਹੁੰਦੇ,
ਨਹੀਂ ਬੋਲਦਾ ਵਾਕਈ ਵਾਕਈ।
ਹਾਂ, ਉਹ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ ਮੇਰੀ।
ਨਹੀਂ ਬੋਲ ਹੁੰਦੇ।
ਬੋਲ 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 ਬੋਲ।
ਸਾਡੇ ਉਹ ਜਿਹੜਾ ਹੈ ਨਾ, ਤੁਸੀਂ ਵੀ ਸ਼ਾਇਦ ਜਾਣਦੇ ਹੋਣੇ ਆ ਉਹਦੇ ਨਾਲ, ਮਤਲਬ ਮੈਂ ਹਾਲੇ ਵੀ ਨਹੀਂ ਕਹਿੰਦੀ।
ਚੱਲ ਨਾ ਕਾਹਨੂੰ ਕਹੇ ਲੈਣਾ, ਅਗਲਾ ਕੋ ਮੇਰੀ ਬੇਇੱਜ਼ਤੀ ਕਰਦੇ ਆ।
ਹਾਂ ਹਾਂ, ਦਗਲਾਬ,
ਹਾਂ, ਦਗਲਾਬ
ਦਗਲਾਬ ਹੈ ਤਾਂ ਉਹਦਾ ਨਾਮ ਕੁਛ ਹੋਰ।
ਦਲਬਾਗ ਦਗਲਾ,
ਹਾਂ, ਮੈਂ ਉਹ
ਨਹੀਂ ਹੁੰਦਾ,
ਇਹ ਵੀ ਗੱਲ
ਸ਼ੁਰੂ ਤੇ ਨਹੀਂ ਬੋਲ ਹੁੰਦਾ,
ਨਹੀਂ ਬੋਲ ਹੁੰਦੇ ਕभी ਕभी ਹੁੰਦਾ ਵੀ ਬੰਦੇ ਦੇ ਸ਼ਬਦ ਆ ਜਿਹੜੇ ਨਹੀਂ
ਹੋ ਜਾਂਦੀ ਹੈ ਗੱਲ।
ਮੈਂ ਤੇ ਸ਼ੁਰੂ ਤੋਂ ਨਹੀਂ ਬੋਲ ਹੁੰਦੀ।
ਕਲੀਅਰ ਹੁੰਦੇ।
ਮੇਰੀ ਗੱਲ ਸੁਣੋ, ਬਾਈ ਨਾ ਲੇਟ ਹੁੰਦੇ ਆ, ਨਿਆਣੇ ਕਿਵੇਂ ਜਾਣ,
ਨਹੀਂ ਲੇਟ ਨਹੀਂ ਹੁੰਦੇ, ਤੂੰ ਤਾਂ ਧੱਕੇ ਕੱਢਣ ਨੂੰ ਫਿਰਦੀ, ਬਾਈ ਨੂੰ ਜਾਣੀ ਨਹੀਂ ਇਹਨੇ ਸਵੇਰੇ ਚਾਰ ਵਜੇ ਉੱਠਣਾ ਮੇਰੇ ਵਾਂਗੂ।
ਕਿਵੇਂ ਉੱਠਣਗੇ ਨਿਆਣੇ, ਕਿਵੇਂ ਜਾਣਗੇ ਇਸ ਨੀਂਦ ਵਿੱਚ?
ਨਿਆਣਿਆਂ ਨੂੰ ਬਿਠਾ ਲੂੰ, ਗੱਡੀ ਦੇ ਦੂੰਗਾ ਇਹਨਾਂ ਨੂੰ ਵੀ ਗੱਡੀ ਲੈ ਜਾ ਬਸ, ਤੂੰ ਗੱਡੀ ਲੈ ਜਾ ਸਵੇਰੇ।
ਚਾਰ ਵਜੇ ਤਾਂ ਚਲੇ ਜਾਓਗੇ, ਉਹ ਤਾਂ ਠੀਕ ਹੈ, ਨਿਆਣੇ ਤਿਆਰ ਵੀ ਕਰਨੇ ਆ।
ਅੱਛਾ, ਗੱਲ ਇਹ ਵੀ ਆ ਬਈ ਮੈਂ ਵੀ ਜਾ ਕੇ ਸੌਣਾ।
ਹਾਂ, ਸੱਤ ਵਜੇ ਬੱਸਦੇ ਨੇ, ਵੈਨ ਆ ਜਾਂਦੀ ਹੈ।
ਹਾਂ
ਸਵੇਰੇ ਸਾਢੇ ਚਾਰ ਵਜੇ ਤੱਕ ਮੈਂ ਪਹਿਰਾ ਲਾਇਆ, ਮਤਲਬ ਚਾਰ ਚਾਰ ਵਜੇ ਤੱਕ ਪਹਿਰਾ ਲਾਇਆ।
ਹਾਂ ਬਈ, ਤੈਂ ਵੀ ਤੈਂ ਵੀ ਸੌਣਾ, ਹਾਂ ਬਈ ਤੈਂ ਵੀ ਸੌਣਾ। ਹਾਂ,
ਜਾਨੂੰ ਜਾ ਕੇ ਨਾ ਨਾ ਨੂੰ ਸੌਣਾ, ਚਾਹ ਚੂਹ ਪੀਤੀ ਆ, ਮਤਲਬ ਗਰਮੀ ਲੱਗੀ ਜ਼ਿਆਦਾ।
ਇਹਨਾਂ ਨੂੰ ਮੇਰਾ ਫੋਨ ਚਲੇ ਗਿਆ।
ਜਾਨੂੰ ਬਾਈ ਤੁਹਾਡਾ ਫੋਨ ਚੱਲੇ ਗਿਆ। ਉਸ ਤੋਂ ਬਾਅਦ ਮਤਲਬ ਮੈਂ ਪੰਦਰਾਂ ਵੀਹ ਮਿੰਟ ਮਸੀਂ ਸੁੱਤਿਆ। ਪਹਿਰਾ ਲੱਗਣ ਲੱਗਿਆ, ਪਹਿਰਾ ਲੱਗਿਆ।
ਹੂੰ,
ਕਿਸਮਤ ਮਾੜੀ ਵੀ ਪਹਿਲਾ ਪਹਿਰਾ ਸਾਡੇ ਘਰ ਤੋਂ ਸ਼ੁਰੂ ਹੁੰਦਾ ਹੈ। ਅਰੇ ਇਹ ਵੀ ਗੱਲ ਆ, ਨਹੀਂ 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 ਗੱਲ ਹੋਰ
ਕਿਸਮਤ ਮਾੜੀ ਨਹੀਂ ਹੈ ਯਾਰ, ਕੋਈ ਸ਼ੁਰੂਆਤ ਜਿਹੜੇ ਤੇਰੇ ਘਰ ਤੇ ਸ਼ੁਰੂ ਹੁੰਦੀ ਹੋਵੇ, ਕਿਆ ਯਾਰ ਪਿੰਡ ਦੀ ਸ਼ੁਰੂਆਤ।
ਹਾਂ,
ਗੱਲ ਤਾਂ ਇਹ ਵੀ ਪੂਰਾ ਪਿੰਡ ਐਂਡ ਨਹੀਂ ਨਾ ਹੁੰਦਾ, ਪੰਦਰਾਂ ਕੁ ਦਿਨ ਤੱਕ ਬੰਦ ਹੋ ਜਾਣਾ ਕੰਮ।
ਉਹ ਹਾਏ
ਜਾਨ ਤੇ ਜਾਨੂ ਕਹਿੰਦਾ ਬਾਰੀ ਨਹੀਂ ਪੂਰੀ ਹੁੰਦੀ, ਫੇਰ ਬੰਦ ਹੋ ਜਾਂਦਾ ਕੰਮ।
ਅੱਧੇ ਪਿੰਡ ਨੇ ਰਹਿ ਜਾਣਾ ਕੰਮ।
ਆ ਫਿਰ ਤਕਲੀਫ ਹੁੰਦੀ ਵੀ ਮੈਂ ਦਿਹਾੜੀ ਰਾਤ ਹੀ ਰਾਤ ਦੀ ਹੋਰ ਨੇ ਲਾਈ ਨਹੀਂ ਕਿਸੇ ਨੇ।
ਹਾਂ, ਸਾਰੇ ਪਿੰਡ ਨੇ ਪਾ ਜਾਣਾ। ਬਿਲਕੁਲ ਬਿਲਕੁਲ, ਆਹ ਚੱਕਰ ਆ।
ਹਾਂ,
ਹਾਂ, ਸ਼ੁਰੂ
ਨਹੀਂ ਚੱਲ ਕੋਈ ਨਹੀਂ, ਜਿਹੜੀ ਸੇਵਾ ਨਾ ਤੇਰੇ ਕਰਮਾਂ
ਚੱਲ ਕੋਈ
ਇੱਧਰ ਤੇ ਹੋ
'ਚ ਲਿਖੀ,
ਨਾ,
ਜਾਂਦਾ ਕੰਮ।
ਚਲੋ ਬਾਕੀ।
ਤੇਰੇ ਸੇਵਾ ਜਿਹੜੀ ਕਰਮਾਂ 'ਚ ਲਿਖੀ ਵੀ ਮਿੱਤਰਾ
ਉਹਦਾ ਵਾ ਕਰ ਰਹੇ ਹੋ ਪੈਣੀ ਤੈਨੂੰ।
ਮਗਰ ਹੁਣ ਕਾਪੀ ਲਾ ਲੈ, ਜਿੱਥੇ ਐਂਡ ਹੋਊਗਾ ਨਾ
ਕਰਨੀ ਹੋਣਾ। ਤੇਰੇ ਕਰਮਾਂ 'ਚ ਸੇਵਾ ਲਿਖੀ ਤੇ ਤੂੰ ਪੰਚ ਬਣ ਗਿਆ ਯਾਰ, ਹੱਦ ਹੋ ਗਈ।
ਹਾਂ, ਇਹ ਤਾਂ ਹੈ।
ਦੁਬਾਰੇ ਤੇ ਉੱਥੇ ਹੀ ਸ਼ੁਰੂ ਕਰਾਈ ਹੁਣ।
ਹਾਂ, ਹੁਣ ਨਾਲੇ ਹੁਣ ਪੰਚਾਇਤ ਮੈਂਬਰ ਹੈ, ਜੇ
ਹਾਂ, ਹੁਣ ਮੈਂ ਮੈਂਬਰ
ਹਾਂ, ਬਾਅਦ ਉਹ ਕਾਪੀ ਲਾ ਲੈ, ਕਾਪੀ ਲਾ ਕੇ ਜਿਹੜੇ ਪਰ ਐਂਡ ਹੋ ਗਿਆ ਉਹ ਤੇ ਬਾਅਦ ਬਾਈ ਕਹਦੇ ਉਰੇ ਤੇ।
ਬੰਦ ਹੋ ਗਿਆ ਬਈ ਭਾਈ ਇਹ ਆਈ- ਹਾਂ ਹੁਣ ਭਾਈ, ਹਾਂ ਭਾਈ ਤੁਹਾਡਾ ਰਹਿੰਦਾ ਤਾਂ ਹਲ ਪਿਛਲਾ ਕੋਟਾ।
ਹਾਂ, ਇਹ ਹੋ ਸਕਦਾ, ਇਹ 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 ਹੋ ਸਕਦਾ।
ਹਾਂ, ਹੁਣ ਤਾਂ ਇਹ ਕੰਮ ਚੱਲੂਗਾ ਇਹਦੇ।
ਹੂੰ
ਯਾਰ ਬਾਈ ਦਾ ਹੀਲਾ ਕਰੋ।
ਕਿਹੜੇ ਦਾ, ਕਿਹੜੇ
ਚਲੋ ਤੇ
ਬਾਈ ਦਾ ਹੀਲਾ,
ਭਾਈ ਦਾ ਹਿੱਲਾ ਕਰਾਂ?
ਦੇਖਦੇ ਆ ਫਿਰ ਹਨਾ
ਬਾਈ ਦਾ
ਬਾਈ ਦਾ ਹੀਲਾ ਕਿਆ ਕਰਨਾ?
ਥੋੜੀ ਜੀ।
ਹੀਲਾ ਹੁਣ ਪੁਰਸ਼ੋਤਮ ਸਿੰਘ, ਪੁਰਸ਼ੋਤਮ ਸਿੰਘ ਮਾਲ ਕਰਨਗੇ ਹੀਲਾ।
ਬਾਈ ਦਾ ਹੀਲਾ ਤਾਂ ਪਰਮਾਤਮਾ ਨੇ ਕਰਿਆ। ਹਾਂ, ਬਾਈ ਦਾ ਬਾਈ ਦਾ ਹੀਲਾ ਪ੍ਰਮਾਤਮਾ ਦੇ ਨਾਲ। ਨਹੀਂ, ਇੱਕ ਨੇ ਬੱਚਾ ਤਾਂ ਸੌ ਗਿਆ, ਇੱਕ ਹਾਲੇ ਜਾਗਦਾ।
ਦੂਆ ਸੌਂ ਗਿਆ।
ਸੁੱਤਾ ਨਹੀਂ ਹੈਗਾ ਜੀ, ਹਾਂ, ਮੈਨੂੰ ਲੱਗਦਾ ਸੌ ਗਿਆ ਅੰਦਰ।
ਹਾਂ ਥੋੜਾ ਚਲੋ ਠੀਕ ਹੈ ਜੀ, ਅਗਲੇ ਬਲੌਗ 'ਚ ਮਿਲਦੇ। ਹੁਣ ਬਾਈ ਨੂੰ ਮਨਾ ਕੇ ਦੇਖਦਾ ਵੀ ਸਵੇਰੇ ਨੂੰ ਗੱਡੀ ਲੈ ਕੇ ਚਲੇ ਜਾਈਂ, ਕਿਵੇਂ ਕਰਨਾ, ਕਿਆ ਪਲਾਨ ਹੈ। ਇਹਨਾਂ ਦੀ ਵਿਸ਼ ਹੈ, ਆਪਾਂ ਧੱਕਾ ਨਹੀਂ ਕਰਨਾ ਕੋਈ ਵੀ। ਕੱਲ੍ਹ ਨੂੰ ਪਰ ਛਾ ਕੱਲ੍ਹ ਨੂੰ ਦਿਨ ਹੈਗਾ ਸੋਮਵਾਰ, ਰਾਤ ਨੂੰ ਗਿਆਰਾਂ ਵਜੇ ਅਸੀਂ ਟ੍ਰੇਨ ਦੇ ਵਿੱਚ ਬੈਠਣਾ ਹੀ ਬੈਠਣਾ ਹੈ ਅ, ਖਾਟੂ ਸ਼ਾਮ ਵਾਸਤੇ।
ਗੱਡੀ ਤਾਂ ਫਿਰ ਕੱਲ ਨੂੰ ਲੈ ਕੇ ਆ ਜੀ।
ਭਾਈ ਤੈਂ ਜਾਣਾ ਹੋਇਆ, ਚਾਚੇ ਨੇ ਜਾਣਾ ਹੋਇਆ, ਇਹਨੇ ਜਾਣਾ ਹੋਇਆ, ਜੇ ਇਹਨਾਂ 'ਚੋਂ ਕੋਈ ਨਾ ਗਿਆ, ਮੇਰੀ ਸ਼੍ਰੀਮਤੀ ਦੇ ਨਾਲ ਮੈਂ ਫਿਰ ਗੁਫ਼ਤਗੂ
ਮੇਰਾ ਤਾਂ ਇੱਕ ਸੌ ਇੱਕ ਪਰਸੈਂਟ ਮਨ ਹੈਗਾ ਏ।
ਨਹੀਂ ਨਹੀਂ, ਮੈਨੂੰ ਮੇਰਾ ਨਾਮ ਨਾ ਲਿਆ ਕਰੋ।
ਕਰੂੰਗਾ। ਫਿਰ ਮੈਂ ਗੁਫ਼ਤਗੂ ਕਰਕੇ ਇਹਦੇ ਨਾਲ ਇਹਨੂੰ ਮਨਾ ਲੈਣਾ ਹੈਗਾ, ਹਨਾ।
ਨਾ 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 ਨਾ, ਨਹੀਂ ਨਹੀਂ
ਹਾਂ, ਅਰੇ ਅਰੇ ਉਹਨਾਂ ਭਾਬੀ ਨੇ ਆਸ਼ੀਰਵਾਦ ਦੇ ਦਿੱਤਾ ਤੈਨੂੰ, ਤੇਰੀ ਜਠਾਣੀ ਨੇ ਆਸ਼ੀਰਵਾਦ ਦੇ ਦਿੱਤਾ।
ਨਹੀਂ ਨਹੀਂ, ਆਪਾਂ ਨਹੀਂ ਜਾ ਸਕਦੇ ਕਿਤੇ।
ਚਲੋ ਠੀਕ ਆ, ਅਗਲੇ ਬਲੌਗ 'ਚ ਮਿਲਦੇ ਹਾਂ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।